डला तो डला होता है, जब पड़ता है फिर बहुत बड़ा होता है। ਜੇ ਪਿੰਡਾਂ 'ਚ ਵੜਨਗੇ, ਫਿਰ ਅਸੀਂ ਇਹਨਾਂ ਨੂੰ ਦੱਸਾਂਗੇ ਵੀ ਕਿੱਦਾਂ ਵੜੀਦਾ, ਠੀਕ ਹੈ ਨਾ?
ਅਸੀਂ ਤਾਂ ਬੋਰਡ ਲਾਉਣ ਲੱਗੇ ਆ ਪਿੰਡਾਂ 'ਚ। ਇੱਕ ਭਰਾ ਸਾਡਾ ਕਹਿੰਦੇ ਅਵਾਰਾ ਡੰਗਰ ਤੇ ਝਾੜੂ ਵਾਲਿਆਂ ਨੂੰ ਸਾਡੇ ਪਿੰਡ 'ਚ ਐਂਟਰੀ ਨਹੀਂ ਆ। ਹੋਰ ਦੱਸੋ ਕੀ ਕਹਿ ਦਈਏ ਹੁਣ?
ਵੀ ਆ ਸਾਡੀ ਜ਼ਮੀਨਾਂ ਤੇ ਪ੍ਰੋਪਰ ਰੋਕ ਲਾਤੀ CLU ਤੇ। ਆ ਦੇਖੋ, ਇੱਕ ਪਾਸੇ ਕਹਿੰਦੇ ਅਸੀਂ ਕਿਸਾਨਾਂ ਦੀ ਮਰਜ਼ੀ ਤੋਂ, ਉਹ ਐਡਾ ਗੱਪੀ, ਐਡਾ ਝੂਠਾ। ਲੋਕਾਂ ਨੇ ਪਿਛਲਿਆਂ ਨੂੰ ਤਾਂ ਫੇਰ ਤੈਨੂੰ ਭੁੱਲ ਗਏ ਸੀਗੇ ਵੀ ਕੋਈ ਗੱਲ ਨਹੀਂ ਗੀ, ਪਰ ਤੇਰੇ ਤਾਂ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਪਿੰਡ 'ਚ ਨਹੀਂ ਵੜਨ ਦੇਣਾ ਕਿਸੇ ਨੇ। ਜੁੱਤੀਆਂ ਮਾਰਾਂਗੇ ਜੀ ਜੁੱਤੀਆਂ ਇਹਨਾਂ ਦੇ, ਜਿਹੜਾ ਕੋਈ ਇਹਨਾਂ ਦਾ ਦੁਬਾਰਾ ਆਊਗਾ। ਸਾਨੂੰ ਕਰੋੜਾਂ ਰੁਪਈਆਂ ਦੀ ਲੋੜ ਹੀ ਨਹੀਂ ਇਹਦੇ ਦੀ। ਜਦ ਕਿ ਜੇ ਤੇਰੇ ਕੋਲੇ ਕਰੋੜਾਂ ਰੁਪਈਆ ਹੁੰਦਾ, 3.5 ਸਾਲ ਹੋ ਗਏ ਤੇਰੀ ਸਰਕਾਰ ਬਣੀ ਨੂੰ, ਕਿਹੜੇ ਪਿੰਡ ਦੇ ਪੰਚਾਇਤ ਨੂੰ ਤੂੰ ਗ੍ਰਾਂਟ ਦਿੱਤੀ ਆ? ਕਿਹੜਾ ਵਿਕਾਸ ਦਾ ਕੰਮ ਕੀਤਾ ਵਾ? ਕਿੱਥੇ ਕੰਮ ਕੀਤਾ? ਝੂਠ ਬੋਲੀ ਜਾਂਦਾ। ਇੱਕ ਐਡ ਕੀਤੀ ਆ। ਅੱਗੇ ਪਿਛਲੀਆਂ ਸਰਕਾਰਾਂ ਨੂੰ ਕਹਿੰਦਾ ਹੁੰਦਾ ਸੀ ਇਹਦਾ ਪਤੀਲੇ ਤੇ ਵੀ ਆ ਜੀ, ਇਹ ਫਲਾਨੇ ਤੇ ਵੀ ਆ, ਧਮਕੀ ਤੇ ਆ। ਉਹ ਤੇਰਾ ਤੂੰ ਉਦੋਂ ਵੀ ਗਰਕ ਗਿਆ। ਅਸੀਂ ਨਾਂ ਨਹੀਂ ਲੈਣਾ ਚਾਹੁੰਦਾ ਵੀ ਤੂੰ ਕਿੱਥੇ ਕਿੱਥੇ ਜਾ ਕੇ ਤੇਰਾ ਜਿਹੜਾ ਐਡ ਕੀਤੀ ਹੋਈ ਆ, ਤੂੰ ਕੁਛ ਵੀ ਨਹੀਂ ਛੱਡਿਆ ਗਿਆ। ਸਾਡੇ ਪਿੰਡਾਂ ਦੀ ਜ਼ਮੀਨ ਤੇ ਰੋਕ ਲਾ ਦਿੱਤੀ ਗਈ ਆ। ਇੱਕ ਪਾਸੇ ਤਾਂ ਕਹਿੰਦਾ ਕਿਸਾਨ ਦੀ ਜ਼ਮੀਨ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਲਈ ਨਹੀਂ ਜਾਣੀ, ਫਿਰ ਤੂੰ ਸਾਡੀਆਂ ਜ਼ਮੀਨਾਂ ਤੇ ਰੋਕ ਕਿਉਂ ਲਾਉਣਾ? ਕਿ ਅੱਜ ਬਾਅਦ ਅਕਬਰ ਵੀ ਆਇਆ, ਬਾਬਰ ਵੀ ਆਇਆ, ਪਰ ਉਹਨਾਂ ਨੇ ਇਹੋ ਜਿਹਾ ਜ਼ੁਲਮ ਨਹੀਂ ਕੀਤਾ ਸੀ ਜਿਹੜਾ ਕਿ ਪੰਜਾਬ ਸਰਕਾਰ ਨੇ ਕੀਤਾ। ਇਹ ਭਗਵੰਤ ਮਾਨ ਸਰਕਾਰ ਨੇ ਜਿਹੜਾ ਕਿਸਾਨੀ ਖਤਮ ਕਰਨ ਲੱਗੇ।
ਮੈਂ ਕਹਿੰਦਾ ਜਿਹੜੇ 92 ਲਾਸ਼ਾਂ ਨੇ ਉਹ ਵੀ ਬੋਲ ਪੈਣ ਵੀ ਤੁਹਾਡਾ ਲੋਕ ਭੋਗ ਪਾ ਦੇਣ, ਉਦੋਂ ਪਹਿਲਾਂ ਬੋਲ ਪੋ, ਨਹੀਂ ਤੁਹਾਡਾ ਭੋਗ ਪਾ ਦੇਣਾ, ਉਦੋਂ ਬਾਅਦ ਤਾਂ ਕੀਰਨੇ ਹੀ ਨੇ ਤੁਹਾਡੇ।
ਕੱਲ ਜਿਹੜੇ ਇਹਨਾਂ ਨੇ ਕਿਸਾਨ ਆਪਦੇ ਚੈਨਲ ਤੇ ਬੁਲਾਏ ਸੀ ਤੇ ਉਹਨਾਂ ਨੇ ਦੂਜੇ ਦਿਨ ਬਿਆਨ ਦੇਤਾ ਵੀ ਅਸੀਂ ਤਾਂ ਉਹ ਇਹਨਾਂ ਨੇ ਪਾਰਟੀ ਮੀਟਿੰਗ, ਵਰਕਰ ਮੀਟਿੰਗ ਸੱਦੀ ਸੀ, ਉਹਦੇ ਵਿੱਚ ਸਾਡਾ ਦੇਤਾ। ਉਹ ਸਰਪੰਚ ਸਾਹਿਬ ਵੀ ਜਿਹੜੇ ਆਏ ਆ, ਉਹਨਾਂ ਦਾ ਵੀ ਦੇਖਿਆ ਤੁਸੀਂ, ਜਿਹੜਾ ਦੂਸਰਾ ਮੁੰਡਾ ਉਹ ਵੀ ਬੋਲ ਰਿਹਾ ਸੀਗਾ ਵੀ ਮੈਨੂੰ ਤਾਂ ਉਹ ਸੱਦਿਆ ਵੀ ਮੁੜ ਕੇ ਲਿਆ ਕੇ ਇਹ ਜਿਹੜਾ ਝੂਠਾ ਦਾ ਬਿਆਨ ਆ ਆਪਦੇ ਮੈਂ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਲੁਧਿਆਣਾ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਬਿਲਕੁਲ ਪਿੱਛੇ ਕਿਸਾਨਾਂ ਦੇ ਵੱਲੋਂ ਮੋਰਚਾ ਲਾਇਆ ਗਿਆ ਹੈ ਲੁਧਿਆਣਾ ਦੇ ਗਲਾਡਾ ਦਫ਼ਤਰ ਦੇ ਬਾਹਰ ਔਰ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਲੈਂਡ ਪੂਲਿੰਗ ਪਾਲਿਸੀ ਹੈ ਉਸ ਨੂੰ ਵਾਪਸ ਲਿਆ ਜਾਵੇ। ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਇਸ ਮੁੱਦੇ ਦੇ ਬਾਰੇ। ਸਰ, ਕੀ ਲੱਗਦਾ ਹੈ, ਲੈਂਡ ਪਾਲਿਸੀ ਹੈ ਜਿਹੜੀ ਪੰਜਾਬ ਸਰਕਾਰ ਤਾਂ ਇਸ ਦੇ ਫਾਇਦੇ ਗਿਣਾ ਰਹੀ ਹੈ ਕਿ ਇਸ ਦਾ ਫਾਇਦਾ ਬਹੁਤ ਹੈ, ਵੱਖ-ਵੱਖ MLAs ਵੀ ਕਹਿ ਰਹੇ ਨੇ ਇਸ ਦਾ ਫਾਇਦਾ ਬਹੁਤ ਹੈ, ਕੀ ਲੱਗਦਾ ਹੈ ਇਸ ਦੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜੀ ਵੀ ਬੜਾ ਧੰਨਵਾਦ ਆ ਜਿਹੜੀ ਤੁਸੀਂ ਕਿਸਾਨਾਂ ਦੀ ਆਵਾਜ਼ ਆ ਜਿਹੜੀ ਲੋਕਾਂ ਤੱਕ, ਪੰਜਾਬ ਸਰਕਾਰ ਤੱਕ ਪਹੁੰਚਦੀ ਕਰਦੇ ਆ। ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਜੀ। ਬਾਕੀ ਜਿਹੜੀ ਇਹ ਸਕੀਮ ਆ, ਬੜੀ ਕਿਸਾਨਾਂ ਵਿਰੋਧੀ ਸਕੀਮ ਆ, ਕਿਉਂਕਿ ਇਹ ਸਰਕਾਰ ਨੇ ਕਿਹਾ ਵੀ ਪੰਜਾਬ ਚੋਂ ਕਿਸਾਨੀ ਆ ਜਿਹੜੀ ਖਤਮ ਕਰ ਦਈਏ, ਨਾ ਇਹਨਾਂ ਨੂੰ MSP ਦੇਣੀ ਪਵੇ, ਨਾ ਸਾਨੂੰ ਫਸਲਾਂ ਦੇ ਭਾਅ ਦੇਣੇ ਪੈਣ, ਨਾ ਸਾਨੂੰ ਮੰਡੀਆਂ ਚੋਂ ਫਸਲ ਚੁੱਕਣੀ ਪਵੇ। ਇਹਨਾਂ ਨੇ ਇੱਕ ਕਿਸਾਨਾਂ ਨੂੰ ਖਤਮ ਕਰਨ ਲਈ ਪਾਲਿਸੀ ਇਹ ਬਣਾਈ ਗਈ।
ਇਹ ਲੱਗਦਾ ਨਹੀਂ ਹੈਗਾ ਕਿ ਇੰਨੇ ਸਾਰੀ ਜ਼ਮੀਨ ਹੈ, ਇਹ ਉਪਜਾਊ ਜ਼ਮੀਨ ਸੀਗੀ, ਇਸ ਦੇ ਬਾਰੇ ਪਹਿਲਾਂ ਗੱਲ ਕਰਨੀ ਚਾਹੀਦੀ ਸੀ ਕਿਸਾਨਾਂ ਦੇ ਨਾਲ?
ਵੀਰ ਜੀ, ਸਾਡੇ ਕੋਲੇ ਕੋਈ ਆ ਕੇ ਵੜਿਆ ਵੀ ਨਹੀਂ, ਸਾਨੂੰ ਪੁੱਛਿਆ ਵੀ ਨਹੀਂ ਗਿਆ। ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਬਜ਼ੁਰਗਾਂ ਨੇ ਜਿਹੜੀ ਜ਼ਮੀਨ ਆ ਬੜੀ ਉਪਜਾਊ, ਬੜੀ ਮਿਹਨਤ ਕਰਕੇ ਕੀਤੀ ਆ, ਕਿਉਂਕਿ ਪਹਿਲਾਂ ਰੇਤਾ ਹੁੰਦਾ ਸੀ, ਵੱਡੇ ਵੱਡੇ ਕਾਹੀ ਹੁੰਦੀ ਸੀ, ਦੂਰੋਂ ਦੂਰੋਂ ਖੂਹਾਂ ਤੋਂ ਪਾਣੀ ਲਿਆ ਕੇ ਟਿੱਬਿਆਂ ਤੇ ਚਾੜ੍ਹਿਆ ਪਾਣੀ, ਟਿੱਬਿਆਂ ਤੇ ਚਾੜ੍ਹ ਕੇ ਉਪਜਾਊ ਬਣਾਈ ਆ। ਜੇ ਅੱਜ ਉਹਦੇ ਵਿੱਚ ਤਿੰਨ ਫਸਲਾਂ ਹੋਣ ਦਿੱਤੀਆਂ ਤਾਂ ਸਾਡੇ ਬਜ਼ੁਰਗਾਂ ਦੀ ਬੜੀ ਮਿਹਨਤ ਆ ਉਹਦੇ ਵਿੱਚ, ਪੰਜਾਬ ਦੇ ਸਾਰਿਆਂ ਦੀ। ਕਿਉਂਕਿ ਹੁਣ ਇਹਨਾਂ ਨੂੰ ਜਦੋਂ ਦੇਖ ਗਿਆ ਵੀ ਇਹ ਤਿੰਨ ਫਸਲਾਂ ਹੋ ਗਿਆ, ਕਿਸਾਨ ਆ ਜਿਹੜਾ ਖੁਸ਼ਹਾਲੀ ਦੇ ਵਿੱਚ ਆ ਗਿਆ, ਤਾਂ ਇਹ ਸਰਕਾਰ ਨੇ ਆਪਦੀ ਜਿਹੜੀ ਪਾਲਿਸੀ ਆ ਅਲੱਗ ਕਰਕੇ ਕਿਸਾਨਾਂ ਤੋਂ ਜਿਹੜੀ ਜ਼ਮੀਨ ਖੋਹਣ ਦੀ ਜਿਹੜੀ ਸਕੀਮ ਬਣਾ ਲਈ। ਇਹ ਬੜਾ ਹੀ ਮਾੜਾ, ਸਾਡੇ ਬੜੇ ਮਨ ਨੂੰ ਵੱਡੀ ਸੱਟ ਵੱਜੀ ਆ ਕਿ ਅੱਜ ਬਾਅਦ ਅਕਬਰ ਵੀ ਆਇਆ, ਬਾਬਰ ਵੀ ਆਇਆ, ਪਰ ਉਹਨਾਂ ਨੇ ਇਹੋ ਜਿਹਾ ਜ਼ੁਲਮ ਨਹੀਂ ਕੀਤਾ ਸੀ ਜਿਹੜਾ ਇਹ ਕਿ ਪੰਜਾਬ ਸਰਕਾਰ ਨੇ ਕੀਤਾ। ਇਹ ਭਗਵੰਤ ਮਾਨ ਸਰਕਾਰ ਨੇ ਜਿਹੜਾ ਕਿਸਾਨੀ ਖਤਮ ਕਰਨ ਲੱਗੇ। ਸਾਡੇ ਪੰਜਾਬ 'ਚ ਹੈ ਕੀ ਹੈ ਜੀ? ਇੰਡਸਟਰੀ ਸਾਡੇ ਨਹੀਂ ਇੱਥੇ, ਕੋਈ ਕੰਮਕਾਰ ਕੋਈ ਸਾਡੇ ਨਹੀਂ। ਇੱਕ ਸਾਡੇ ਕਿਸਾਨ ਨਹੀਂ ਸੀ ਜਿਹਦੇ ਨਾਲ ਸਾਡਾ ਰੁਜ਼ਗਾਰ ਚੱਲਦਾ ਸੀ, ਉਹਦੇ ਨਾਲ ਸਾਡੇ ਦੁਕਾਨਦਾਰਾਂ ਦੀਆਂ ਦੁਕਾਨਦਾਰੀ ਚੱਲਦੀ ਸੀਗੀ, ਮਜ਼ਦੂਰਾਂ ਦਾ ਆਪਦਾ ਘਰ ਪਰਿਵਾਰ ਚੱਲਦਾ ਸੀਗਾ, ਵਪਾਰੀਆਂ ਦਾ ਆਪਦਾ ਘਰ ਪਰਿਵਾਰ ਚੱਲਦਾ ਸੀ। ਕਿਸਾਨ ਨਾਲ ਦੇਖੋ ਕਿੰਨੇ ਜੁੜੇ ਹੋਏ ਆ, ਦੁਕਾਨ ਵੀ ਜੁੜੀ ਆ, ਵਪਾਰ ਵੀ ਜੁੜਿਆ ਵਾ, ਮਜ਼ਦੂਰ ਵੀ ਜੁੜਿਆ, ਕਿੰਨੇ ਲੋਕ ਜੁੜੇ ਹੋਏ ਸੀ ਜਿਹੜੇ ਰੋਟੀ ਖਾ ਰਹੇ ਸੀ। ਅੱਜ ਪੰਜਾਬ ਸਰਕਾਰ ਨੇ ਸਾਰੇ ਜਿਹੜੇ ਵਿਹਲੇ ਕਰਨ ਲੱਗੀ ਹੈ ਇਹਨੂੰ, ਪਰ ਇਹ ਕਿਸੇ ਹੱਦ ਤੱਕ ਬਸ ਇਹ ਹੋਣ ਨਹੀਂ ਦੇਵਾਂਗੇ। ਪਰ ਮੈਂ ਸਾਰੇ ਕਿਸਾਨਾਂ ਦਾ ਤੇ ਪੰਚਾਇਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਹੱਕ ਦੇ ਵਿੱਚ, ਕਿਸਾਨਾਂ ਦੇ ਹੱਕ 'ਚ ਮਤੇ ਪਾ ਕੇ ਦਿੱਤੇ ਆ। ਪਰ ਸਾਡੇ ਪੰਜਾਬ 'ਚੋਂ ਇੱਕ ਵੀ ਕਿਸਾਨ ਨੇ ਇਹ ਨਹੀਂ ਕਿਹਾ ਵੀ ਮੈਂ ਆਪਦਾ ਇੱਕ ਮਰਲਾ ਵੀ ਜ਼ਮੀਨ ਦੇ ਦੂੰਗਾ, ਕਿੱਲੇ ਤਾਂ ਦੂਰ ਦੀ ਗਈ ਆ। ਪਰ ਇਹ ਝੂਠੀ ਸਰਕਾਰ ਆ, ਬੜੀ ਝੂਠੀ ਆ, ਝੂਠੇ ਬਿਆਨਬਾਜ਼ੀ ਕਰ ਕਰਕੇ ਲੋਕਾਂ ਨੂੰ ਆਪਦੇ ਭਰੋਸੇ 'ਚ ਲੈ ਰਹੀ ਆ। ਪਰ ਮੈਂ ਕਿਸਾਨਾਂ ਦਾ ਧੰਨਵਾਦ ਕਰਦਾ ਵੀ ਜਿਹੜੇ ਨਾਲ ਹੀ ਅਗਲੇ ਦਿਨ ਹੀ ਉਹਦਾ ਵਿਰੋਧ ਕਰ ਦਿੰਦੇ ਆ। ਮੈਂ ਤੁਹਾਡੇ ਚੈਨਲ ਦਾ ਵੀ ਇਸ ਕਰਕੇ ਧੰਨਵਾਦ ਕਰਦਾ ਵੀ ਜਿਹੜੀ ਤੁਸੀਂ ਕਿਸਾਨਾਂ ਦੀ ਆਵਾਜ਼ ਆ ਜਿਹੜੀ ਪੰਜਾਬ ਦੇ ਲੋਕਾਂ ਨੂੰ, ਬਾਹਰ ਬੈਠੇ ਲੋਕਾਂ ਨੂੰ ਵੀ ਅਸਲੀਅਤ ਇਹ ਸਰਕਾਰ ਦਾ ਸੱਚ ਪਤਾ ਲੱਗ ਸਕੇ।
ਫਿਰ ਉਹ ਕਿਸਾਨ ਕਿਹੜੇ ਨੇ ਜਿਹੜੇ ਇਸ ਦੇ ਹੱਕ ਦੇ ਵਿੱਚ ਹੈਗੇ ਨੇ, ਜਿਹੜੇ ਗਿਣਾਉਂਦੇ ਵੀ ਪਏ ਨੇ, ਵੀਡੀਓ ਵੀ ਵਾਇਰਲ ਹੋਈਆਂ ਕਈ ਕਿਸਾਨਾਂ ਦੀਆਂ ਵੀ ਹਾਂ ਇਹ ਚੰਗੇ ਆ ਜਿਹੜੇ ਲਿਆਂਦੀ ਗਈ ਆ ਪਾਲਿਸੀ ਇਹ?
ਵੀਰ ਜੀ, ਤੁਹਾਡੇ ਸਾਹਮਣੇ ਆਇਆ ਕੱਲ੍ਹ ਜਿਹੜੇ ਇਹਨਾਂ ਨੇ ਕਿਸਾਨ ਆਪਦੇ ਚੈਨਲ ਤੇ ਬੁਲਾਏ ਸੀ ਤੇ ਉਹਨਾਂ ਨੇ ਦੂਜੇ ਦਿਨ ਬਿਆਨ ਦੇ ਦਿੱਤਾ ਵੀ ਅਸੀਂ ਤਾਂ ਉਹ ਇਹਨਾਂ ਨੇ ਪਾਰਟੀ ਮੀਟਿੰਗ, ਵਰਕਰ ਮੀਟਿੰਗ ਸੱਦੀ ਸੀ, ਉਹਦੇ ਵਿੱਚ ਸਾਡਾ ਦੇਤਾ। ਉਹ ਸਰਪੰਚ ਸਾਹਿਬ ਵੀ ਜਿਹੜੇ ਆਏ ਆ ਉਹਨਾਂ ਦਾ ਵੀ ਦੇਖਿਆ ਤੁਸੀਂ, ਜਿਹੜਾ ਦੂਸਰਾ ਮੁੰਡਾ ਉਹ ਵੀ ਬੋਲ ਰਿਹਾ ਸੀਗਾ ਵੀ ਮੈਨੂੰ ਤਾਂ ਉਹ ਸੱਦਿਆ ਵੀ ਮੁੜ ਕੇ ਲਿਆ ਕੇ ਇਹ ਜਿਹੜਾ ਝੂਠ ਦਾ ਬਿਆਨ ਆ ਆਪਦੇ ਬਿਆਨ, ਕਿਉਂਕਿ ਕਰਦੇ ਝੂਠ ਹੀ ਬੋਲਦੇ ਆ। ਭਗਵੰਤ ਮਾਨ ਆਪ ਮੁੱਖ ਮੰਤਰੀ ਪੰਜਾਬ ਸੁਨਾਮ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਜੀ ਅਸੀਂ ਕਿਸੇ ਕਿਸਾਨ ਦੀ ਜ਼ਮੀਨ ਜਿਹੜੀ ਰੋਕ ਨਹੀਂ ਰਹੇ ਕਰ ਰਹੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਤੁਹਾਨੂੰ ਭੇਜ ਵੀ ਦਿੰਦਾ WhatsApp, ਸਾਡੇ CLU ਤੇ ਸਾਡੇ ਪਿੰਡਾਂ ਦੀ ਜ਼ਮੀਨ ਤੇ ਰੋਕ ਲਾ ਦਿੱਤੀ ਗਈ ਆ। ਇੱਕ ਪਾਸੇ ਤਾਂ ਕਹਿੰਦਾ ਕਿਸਾਨ ਦੀ ਜ਼ਮੀਨ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਲਈ ਨਹੀਂ ਜਾਣੀ, ਫਿਰ ਤੂੰ ਸਾਡੀਆਂ ਜ਼ਮੀਨਾਂ ਤੇ ਰੋਕ ਕਿਉਂ ਲਾਉਣਾ? ਸਾਡੇ 4-5 ਪਿੰਡਾਂ ਨੇ ਪ੍ਰੋਪਰ 100% ਜੀ 100% ਆਪਦੇ ਇਤਰਾਜ਼ ਦੇਤੇ ਵੀ ਇੱਕ ਮਰਲਾ ਜ਼ਮੀਨ ਦਾ ਨਹੀਂ ਦੇਣਾ। ਫਿਰ ਤਾਂ ਪਾਲਿਸੀ ਉੱਤੇ ਕੈਂਸਲ ਕਰੋ ਤੁਸੀਂ, ਰੱਦ ਕਰੋ। ਪਰ ਇਹਨਾਂ ਨੇ ਕੀ ਕੀਤਾ, ਉਦੋਂ ਬਾਅਦ 4 ਦਿਨ ਬਾਅਦ ਉਦੋਂ ਬਾਅਦ ਸਾਨੂੰ ਚਿੱਠੀ ਆ ਗਈ, ਮੈਂ ਤੁਹਾਨੂੰ ਚਿੱਠੀ ਵੀ ਦਿਖਾ ਦਿੰਦਾ ਵੀ ਤੁਹਾਡੇ ਜਿਹੜੀ ਇਹ ਜ਼ਮੀਨ ਆ ਰਹੀ ਸੀ ਪਾਲਿਸੀ ਦੇ ਅਧੀਨ, ਇਹ ਤੇ CLU ਤੇ ਰੋਕ ਲਾ ਦਿੱਤੀ ਗਈ ਆ। ਉਦੋਂ 2 ਦਿਨ ਬਾਅਦ ਪਟਵਾਰੀ ਤੇ ਕਾਨੂੰਗੋ ਸਾਡੇ ਪਿੰਡ ਭੇਜ ਦਿੱਤੇ ਗਏ ਆ ਵੀ ਜਾ ਕੇ ਦੱਸੋ ਜੀ, ਪਰ ਉਹਨਾਂ ਦਾ ਅਸੀਂ ਪੂਰਾ ਵਿਰੋਧ ਕਰਕੇ ਮੁੜੇ ਆ। ਦੱਸਿਆ ਗਿਆ ਵੀ ਸਾਡੇ ਜਦੋਂ ਜ਼ਮੀਨ ਦੇਣੀ ਚਾਹੁੰਦਾ ਅਸੀਂ ਤੁਹਾਡੀ ਸਕੀਮ ਸੁਣ ਕੇ ਕਰਨਾ ਵੀ ਕੀ ਆ, ਜਦੋਂ ਅਸੀਂ ਜ਼ਮੀਨ ਹੀ ਨਹੀਂ ਦੇਣੀ, ਤੁਸੀਂ ਸਕੀਮ ਆ ਜਿਹੜੀ ਆਪਦੀ ਹੋਰ ਕਿਤੇ ਲਾਗੂ ਕਰ ਲਓ।
ਪਰ ਇਹ ਨਹੀਂ, ਇਹ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਅਧੀਨ ਆ, ਜਿਹਨੇ ਇਹਨੇ ਵੇਚਣੀਆਂ, ਪੈਸੇ ਮੋਟਾ ਪੈਸਾ ਲੈ ਕੇ ਉਹਨਾਂ ਤੋਂ ਦੇਣੀਆਂ ਚਾਹੁੰਦੇ ਆ, ਪਰ ਇਹ ਇਹਨਾਂ ਦੀ ਕਾਮਯਾਬੀ ਅਸੀਂ ਕਦੇ ਹੱਦ ਤੱਕ ਵੀ ਕਾਮਯਾਬ ਨਹੀਂ ਹੋਣ ਦੇਣੀ।
ਲੇਕਿਨ ਜਿਵੇਂ ਕਹਿ ਦਿੰਦੇ ਆ ਵੀ ਕਰੋੜਾਂ ਰੁਪਇਆ ਮਿਲੂਗਾ ਅਗਰ 100-100 ਕਿੱਲਾ ਵੀ ਕਿਸੇ ਦਾ ਹੈਗਾ, ਕਈ ਕਿਸਾਨਾਂ ਦੇ 100 ਕਿੱਲੇ ਵੀ ਹੈਗੇ ਨੇ, ਕਈ ਵਿਚਾਰੇ ਇਹ ਵੀ ਹੈ ਜਿਹਨਾਂ ਕੋਲ 1 ਕਿੱਲਾ ਵੀ ਨਹੀਂ ਹੈਗਾ, ਤਾਂ ਫਿਰ ਅਗਰ ਉਹਨਾਂ ਨੂੰ ਕਰੋੜਾਂ ਰੁਪਏ ਮਿਲਦਾ ਵੀ ਪਿਆ ਹੈ ਤਾਂ ਕਿਸੇ ਹੋਰ ਜਗ੍ਹਾ ਤੇ ਜ਼ਮੀਨ ਖਰੀਦ ਸਕਦਾ। ਇਹ ਵੀ ਕਈ ਜਣੇ ਬੋਲਦੇ ਆ ਚੀਜ਼, ਸਰਕਾਰ ਵੀ ਕਹਿੰਦੀ ਹੈ ਵੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਬੰਦ ਨਹੀਂ ਹੋਈਆਂ ਹੈਗੀਆਂ ਹਾਲੇ।
ਨਹੀਂ ਵੀਰ ਜੀ, ਝੂਠ ਬੋਲ ਰਹੇ ਆ, ਨਾ ਕੋਈ ਕਰੋੜ ਰੁਪਈਆ ਮੰਗਦਾ। ਜਦੋਂ ਅਸੀਂ ਆਪਦੀ ਰੋਟੀ ਵਧੀਆ ਖਾਂਦੇ ਹਾਂ, ਅਸੀਂ ਪੈਸੇ ਕਾਹਦੀ ਖਾਤਰ ਕਮਾਉਂਦੇ ਹਾਂ? ਰੋਟੀ ਦੀ। ਅਸੀਂ ਰੋਟੀ ਵਧੀਆ ਖਾਈ ਜਾਂਦੇ ਹਾਂ, ਸਾਨੂੰ ਕਰੋੜਾਂ ਰੁਪਈਆਂ ਦੀ ਲੋੜ ਹੀ ਨਹੀਂ ਇਹਦੇ ਦੀ। ਜਦ ਕਿ ਜੇ ਤੇਰੇ ਕੋਲੇ ਕਰੋੜਾਂ ਰੁਪਈਆ ਹੁੰਦਾ, 3.5 ਸਾਲ ਹੋ ਗਏ ਤੇਰੀ ਸਰਕਾਰ ਬਣੀ ਨੂੰ, ਕਿਹੜੇ ਪਿੰਡ ਦੇ ਪੰਚਾਇਤ ਨੂੰ ਤੂੰ ਗ੍ਰਾਂਟ ਦਿੱਤੀ ਆ? ਕਿਹੜਾ ਵਿਕਾਸ ਦਾ ਕੰਮ ਕੀਤਾ ਵਾ? ਕਿੱਥੇ ਕੰਮ ਕੀਤਾ? ਝੂਠ ਬੋਲੀ ਜਾਂਦਾ। ਇੱਕ ਐਡ ਕੀਤੀ ਆ, ਅੱਗੇ ਪਿਛਲੀਆਂ ਸਰਕਾਰਾਂ ਨੂੰ ਕਹਿੰਦਾ ਹੁੰਦਾ ਸੀ ਇਹਦਾ ਪਤੀਲੇ ਤੇ ਵੀ ਆ ਜੀ, ਇਹ ਫਲਾਨੇ ਤੇ ਵੀ ਆ, ਧਮਕੀ ਤੇ ਆ। ਉਹ ਤੇਰਾ ਤੂੰ ਉਦੋਂ ਵੀ ਗਰਕ ਗਿਆ। ਅਸੀਂ ਨਾਂ ਨਹੀਂ ਲੈਣਾ ਚਾਹੁੰਦਾ ਵੀ ਤੂੰ ਕਿੱਥੇ ਕਿੱਥੇ ਜਾ ਕੇ ਤੇਰਾ ਜਿਹੜਾ ਐਡ ਕੀਤੀ ਹੋਈ ਆ, ਤੂੰ ਕੁਛ ਵੀ ਨਹੀਂ ਛੱਡਿਆ ਗਿਆ। ਇਹ ਹੈ ਜੀ।
ਐਸਸੀਓਸ ਦੀ ਗੱਲ ਦੱਸੀ ਜਾ ਰਹੀ ਸੀ ਕਿ ਐਸਸੀਓ ਵੀ ਦਿੱਤੇ ਜਾਣਗੇ ਕਿਸਾਨਾਂ ਨੂੰ, ਅਗਰ ਜ਼ਮੀਨ ਜਿਹੜੀ ਲਈ ਜਾਊਗੀ ਉਹਨਾਂ ਨੂੰ 200 ਗਜ ਦੇ ਜਿਹੜੇ ਨਾਲ ਐਸਸੀਓ ਹੋਊਗਾ ਤਾਂ ਉਹ ਐਸਸੀਓ ਦੇ ਵਿੱਚ ਆਪਣਾ ਕੰਮ ਵੀ ਤੋਰ ਸਕਦੇ ਕਿਸਾਨ। ਸਰਕਾਰ ਜਿਹੜੀ ਹੈ ਇਹ ਫਾਇਦਾ ਵੀ ਗਿਣਾ ਰਹੀ ਸੀ।
ਦੇਖੋ ਜੀ, ਅਸੀਂ ਖੇਤੀ ਕਰਨ ਵਾਲੇ ਲੋਕ ਆ, ਸਾਡਾ ਕਿੱਤਾ ਖੇਤੀ ਆ। ਕਈ ਦੁਕਾਨਦਾਰ ਨੇ, ਉਹਨਾਂ ਦਾ ਕਿੱਤਾ ਦੁਕਾਨਦਾਰੀ ਆ, ਫੈਕਟਰੀਆਂ ਵਾਲੇ ਫੈਕਟਰੀਆਂ ਚਲਾਉਂਦੇ ਆ। ਅਸੀਂ ਸਦੀਆਂ ਤੋਂ ਖੇਤੀ ਕਰਦੇ ਆਉਂਦੇ ਆ। ਆਹ ਦੁਕਾਨਾਂ ਲੁਧਿਆਣੇ 'ਚ ਨਿਗਾਹ ਮਾਰ ਲਓ, ਵਿਹਲੀਆਂ ਪਈਆਂ ਨੇ, ਬਹੁਤ ਗਿਣਤੀ 'ਚ ਵਿਹਲੀਆਂ ਪਈਆਂ ਰਹਿੰਦੀਆਂ ਖੁੰਦੀਆਂ। ਜਦੋਂ ਵੱਡੇ ਮਾਲ ਆ ਰਹੇ ਨੇ, ਉਹ ਵੀ ਵਿਹਲੀਆਂ ਹੋ ਜਾਣੀਆਂ ਨੇ। ਮੈਂ ਤੁਹਾਨੂੰ ਦੱਸਦਾ, ਮੋਹਾਲੀ 'ਚ ਹਜੇ ਤੱਕ ਲੋਕਾਂ ਨੂੰ ਪਲਾਟ ਨਹੀਂ ਲੱਭ ਰਹੇ, ਜਿੱਥੇ ਸਰਕਾਰਾਂ ਉਹ, ਅਸੀਂ ਇਹ ਨਹੀਂ ਕਹਿੰਦੇ ਵੀ ਕਿਹੜੀ ਸਰਕਾਰ ਨੇ ਕੀ ਕੀਤਾ, ਜਿਹੜੀ ਵੀ ਸਰਕਾਰ ਮਾੜਾ ਕਰਦੀ ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਕਰਨਾ। ਰਹੀ ਅੱਜ ਦੀ ਗੱਲ, ਇਸ ਮੋਹਾਲੀ 'ਚ ਜਿੱਥੇ ਸੜਕਾਂ ਨਹੀਂ ਪਈਆਂ, ਲੋਕਾਂ ਤੋਂ ਪਲਾਟ ਲੈਣੇ ਕਿਹਨੇ ਆ? ਉਹ ਤਾਂ ਉੱਥੇ ਉਵੇਂ ਹੀ ਪਏ ਨੇ ਨਾ, ਅਲਾਟਮੈਂਟਾਂ ਨਹੀਂ ਹੁੰਦੀਆਂ। ਮੈਂ ਤੁਹਾਨੂੰ ਦੱਸਦਾ, ਐਸਸੀਓ ਕਰਨੇ ਕੀ ਆ? ਇੰਨੀਆਂ ਦੁਕਾਨਾਂ ਖੋਲ੍ਹ ਕੇ, 70 ਦੁਕਾਨਾਂ ਤਾਂ ਪਹਿਲੀਆਂ ਨਹੀਂ ਚੱਲਦੀਆਂ, ਇੰਨੀਆਂ ਦੁਕਾਨਾਂ ਖੋਲ੍ਹ ਕੇ ਉੱਥੇ ਚੱਲ ਕੀ ਕਾਰੋਬਾਰ ਕਰ ਲਾਂਗੇ ਅਸੀਂ? ਠੀਕ ਆ ਜੀ, ਇਹ ਨਿਰੀ ਫਰਾਡ ਨੀਤੀ ਹੈ ਇਹਨਾਂ ਦੀ, ਇਹ ਬਿਲਕੁਲ ਲੁੱਟਣ ਤੇ ਆ ਗਏ। ਹਰਪਾਲ ਚੀਮਾ ਕਹਿੰਦਾ ਵੀ ਉਹਨਾਂ ਦਾ ਕੱਲ੍ਹ ਵੀਡੀਓ ਆ ਗਈ, ਕਹਿੰਦਾ ਇਹ ਜਿਹੜੀ ਰਿਕੁਆਇਰਮੈਂਟ ਕਰਕੇ ਅਸੀਂ ਕੁਛ ਵੀ ਕਰ ਸਕਦੇ ਹਾਂ। ਇਹਨਾਂ ਦਾ ਪਲਾਨ ਆ ਵੇਚਣ ਦਾ, ਸਾਡੀ ਜ਼ਮੀਨ ਸਾਤੋਂ ਖੋਹ ਕੇ ਵੱਡੀਆਂ ਕੰਪਨੀਆਂ ਨੂੰ ਵੇਚਣ ਦਾ ਪਲਾਨ ਆ। ਉਹ ਅਸੀਂ ਹਰਗਿਜ਼ ਨਹੀਂ ਹੋਣ ਦੇਣਾ। 1% ਵੀ ਇਹ ਭੁਲੇਖਾ ਕੱਢ ਦੇਣ ਵੀ ਸਾਡੀਆਂ ਜ਼ਮੀਨਾਂ ਲੈ ਜਾਣ। ਇਹ ਟੈਂਪਰ ਦੇਖੋ, ਲੋਕ ਵੱਡੇ ਹੁੰਦੇ ਨੇ ਤੇ ਅਸੀਂ ਇਹਨਾਂ ਨੂੰ ਬਣਾਉਣ ਵਾਲੇ ਸੀ। ਸਾਲ ਰਹਿ ਗਿਆ ਡੇਢ, ਡੇਢ ਸਾਲ ਕੀ ਇਹ ਨਕਸ਼ੇ ਤੇ ਨਹੀਂ ਲੱਭਣੇ, ਲੋਕਾਂ ਨੇ ਇਹਨਾਂ ਦਾ ਨਾਂ ਭੁੱਲ ਜਾਣਾ। ਅੱਜ ਜਿਹੜੇ ਦਿੱਲੀ ਵਾਲਿਆਂ ਮਗਰ ਦੇਖੋ, ਤੁਹਾਡੀ ਮਾਤ ਭੂਮੀ ਆ ਇਹ, ਇਹ ਲੋਕ ਤੁਹਾਡੇ ਨੇ। ਜਦੋਂ ਤੁਹਾਡੇ ਲੋਕ ਤੁਹਾਡੇ ਉਲਟ ਇੰਨਾ ਉਲਟ ਨਾ ਕਰੋ ਵੀ ਤੁਹਾਡੇ ਭੋਗ ਤੇ ਮਨਾਉਣ ਇਹ। ਜਾਣੀ ਮੈਂ ਭਗਵੰਤ ਮਾਨ ਜਿਹੜੇ ਅੱਜ ਅਸੀਂ ਲਿਸਟਾਂ ਲਾਈ ਜਾਂਦੇ ਹਾਂ ਮੁੰਡੀਆਂ, ਜਿਹੜਾ ਵੀ ਸਾਡੇ ਅੱਜ ਉਲਟ ਬੋਲਦਾ ਸਾਨੂੰ ਉਹਨੂੰ ਵੀ ਯਾਦ ਰੱਖਾਂਗੇ, ਜਿਹੜਾ ਸਾਡੇ ਅੱਜ ਹੱਕ ਖੜੂਗਾ ਉਹ ਵੀ ਅਸੀਂ ਯਾਦ ਰੱਖਾਂਗੇ।
ਲੇਕਿਨ ਇੱਥੇ ਇਹ ਵੀ ਗੱਲ ਬਣਦੀ ਹੈ ਨਾ ਵੀ 42,000 32,000 ਜਿਹੜੀ ਕਿੱਲੇ ਦੱਸੇ ਜਾ ਰਹੇ ਆ, ਏਕੜ ਦੱਸੀ ਜਾਂਦੀ ਹੈ ਜ਼ਮੀਨ ਹੈ ਜਿਹੜੀ, ਉਹ ਐਕਵਾਇਰ ਹੋਣ ਦੀ ਗੱਲ ਆਖੀ ਜਾਂਦੀ ਹੈ ਪੋਲਿੰਗ ਦੇ ਵਿੱਚ ਜੋ ਆਏ ਹੈਗੇ ਨੇ। ਲੇਕਿਨ ਪਹਿਲਾਂ 25,000 ਸੀ, ਫਿਰ 32,000 ਹੋਇਆ। ਕਿਤੇ ਆਵਾਜ਼ 45,000 ਆਉਂਦੀ ਹੈ, ਕਿਤੇ ਕੁਛ ਆਉਂਦੀ ਹੈ, ਤਾਂ ਇੱਕ ਲੁਧਿਆਣੇ ਦੀ 32,000 ਦੱਸੀਏ।
ਇਹ ਦੇਖੋ ਜੀ, ਲੁਧਿਆਣੇ ਦੀ ਸੀਗੀ 24,000 ਏਕੜ। ਉਸ ਤੋਂ ਬਾਅਦ ਜਿਹੜੀਆਂ ਪੰਚਾਇਤੀ ਜ਼ਮੀਨਾਂ ਸਾਡੀਆਂ ਪਈਆਂ, ਨਾਲੇ ਸਾਡੀਆਂ ਜਿਹੜੀਆਂ ਹੋਰ ਸਾਮਲਾਟਾਂ, ਉਹਦਾ ਕੀ ਕਿੱਧਰ ਹਿਸਾਬ ਆ? ਉਸ ਤੋਂ ਬਾਅਦ ਜਿਹੜੀ ਹੁਣ ਮਾਛੀਵਾੜੇ ਵੱਲ 21,000 ਹੋਰ ਕਰਤੀ। ਇਹ ਮੈਨੂੰ ਦੱਸਣ ਵੀ ਇਹ ਕਿਹਨੂੰ ਪੁੱਛ ਕੇ ਕਰ ਰਹੇ ਨੇ। ਠੀਕ ਆ ਜੀ, ਇੰਡਸਟਰੀ ਤਾਂ ਪਹਿਲੀ ਇੱਥੋਂ ਜਾ ਚੁੱਕੀ ਆ, ਤੇ ਜਿਹੜੀ ਇਹ ਸਿਰਫ ਸਾਨੂੰ ਲੁੱਟਣ ਦਾ ਪਲਾਨ ਆ, ਇਹਦਾ ਸਾਰੇ ਇਹ ਨਾ ਭੁਲੇਖਾ ਰੱਖਣ ਕਿਤੇ ਇਹਦਾ ਸਾਰਾ ਪੰਜਾਬ ਲੁੱਟਣ ਦਾ ਪਲਾਨ ਆ। ਪਰ ਇਹ 1% ਅਸੀਂ ਕਹਿੰਦੇ ਆ, ਅਸੀਂ ਦਿੱਲੀ ਨਹੀਂ ਜਾ ਕੇ ਮੋਦੀ ਨੂੰ ਹਿੱਲਣ ਦਿੱਤਾ, ਇੱਕ ਏਕੜ ਵੀ ਰੋਕ, ਇੱਕ ਇੰਚ ਵੀ ਰੋਕਣ ਨਹੀਂ ਦਿੰਦੇ ਇਹਨਾਂ ਨੂੰ।
ਇਹ ਵੀ ਉਵੇਂ ਅੰਦੋਲਨ ਹੋਊਗਾ ਫਿਰ।
ਮੈਂ ਕਿਹਾ ਜੀ, ਉਹ ਸੀਗਾ MSP ਦਾ, ਉਹ ਸੀਗਾ ਵੀ ਕਨੈਕਟ ਫਾਰਮਿੰਗ ਦਾ, ਉਹ ਸੀਗਾ ਓਪਨ ਮੰਡੀ ਦਾ। ਇਹ ਤਾਂ ਸਾਡੀ ਜਿੱਥੋਂ ਫਸਲਾਂ ਪੈਦਾ ਹੋਣੀਆਂ, ਸਾਡੀ ਰੋਜੀ ਰੋਟੀ ਆ, ਸਾਡੀਆਂ ਨਸਲਾਂ ਨੇ, ਸਾਡੀਆਂ ਫਸਲਾਂ ਨੇ, ਇਹ ਤਾਂ ਉਹਨਾਂ ਨੂੰ ਪੈ ਗਏ। MSP ਤਾਂ ਅਸੀਂ ਤਾਂ ਲੜਾਂਗੇ ਨਾ ਹੁਣ ਵੀ ਜੇ ਸਾਡੀ ਫਸਲ ਸਾਡੇ ਖੇਤਾਂ ਨੂੰ ਪੈ ਗਏ, ਇਹ ਤਾਂ ਉਦੋਂ ਵੱਡੀ ਲੜਾਈ ਆ। ਪਰ ਅਸੀਂ ਕਹਿੰਦੇ ਆ ਵੀ ਜਦ ਦਿੱਲੀ ਸਾਨੂੰ 400 ਕਿਲੋਮੀਟਰ ਤੇ ਜਾਣਾ ਪੈਂਦਾ ਸੀ, ਇੱਥੇ ਤਾਂ ਅਸੀਂ ਘਰ 'ਚ ਬੈਠੇ ਆ। ਵੋਟਾਂ ਵੇਲੇ ਇਹਨਾਂ ਨੇ ਸਾਡੇ ਕੋਲੇ ਆਉਣਾ, ਅੱਜ ਤੱਕ ਘੁੰਮੀ ਜਾਣ। ਮੈਂ ਕਿਹਾ ਇਹਨਾਂ ਦੀ ਬੇਕਦਰੀ ਇੰਨੀ ਕੁ ਹੋਣੀ ਆ, ਜਾਣੀ ਇਹਨਾਂ ਨੂੰ ਲੋਕਾਂ ਨੇ ਬੁਲਾਉਣਾ ਤੱਕ ਨਹੀਂ ਜਾਣੀ ਇਹ।
ਲੱਗਦਾ ਨਹੀਂ 2027 ਫਿਰ ਆਉਂਦੇ।
ਉਹ ਮੈਂ ਕਿਹਾ ਜੀ ਸੁਣ ਲਓ ਗੱਲ, ਹੁਣ ਤੁਹਾਨੂੰ ਕੀ ਕਹੀਏ, ਸ਼ਰਮ ਆਉਂਦੀ ਆ। ਅਸੀਂ ਇਹਨਾਂ ਖਾਤਰ ਬਈ ਸਾਨੂੰ ਸੀਗਾ ਚਲੋ ਵੀ ਪੁਰਾਣਿਆਂ ਨੇ ਮਾੜਾ ਕੀਤਾ ਇਦਾਂ ਹਨਾ, ਆਸ ਹੁੰਦੀ ਆ ਵੀ ਬਦਲ ਕੇ ਦੇਖ ਲਓ। ਲੋਕਾਂ ਨੇ ਇਹਨਾਂ ਨੇ ਕੁਛ ਨਹੀਂ ਸੀ ਕੀਤਾ ਵੀ ਐਡੇ ਕ੍ਰਾਂਤੀਕਾਰੀ ਸੀਗੇ ਇਹ, ਬਈ ਜਿਵੇਂ ਹੁਣ ਹਰਪਾਲ ਚੀਮੇ ਵਰਗੇ ਜਿਹੜੇ ਆਏ ਨੇ, ਮੁੰਡੀਆਂ ਵਰਗੇ ਜਾਂ ਉਗੋਕੇ ਵਰਗੇ, ਅਸੀਂ ਤਾਂ ਕੋਈ ਦੇਖਿਆ ਹੀ ਨਹੀਂ। ਅਸੀਂ ਤਾਂ ਕਿਹਾ ਬਣਾ ਦਿਓ, ਬਣਾ ਦੇ। ਹੁਣ ਅਸੀਂ ਇਹ ਨਹੀਂ ਦੇਖਣਾ ਵੀ ਗਾਹਾਂ ਕਿਹੜਾ ਆਉਂਦਾ, ਵੀ ਹੁਣ ਅਸੀਂ ਕਹਿਣਾ ਵੀ ਇਹਨਾਂ ਨੂੰ ਰਗੜ ਦਿਓ ਬਸ। ਜਿਹੜਾ ਸਾਡੀ ਰੋਟੀ ਤੇ ਸਾਡੇ ਘਰਾਂ ਤੇ ਸਾਡੀਆਂ ਜ਼ਮੀਨਾਂ ਤੇ ਆਏ ਪਏ, ਸਾਡੇ ਉਹ ਕੀ ਲੱਗਦੇ ਨੇ? ਦੇਖੋ, ਸਾਡੀਆਂ ਇਹਨਾਂ ਦੀ ਕੁਰਸੀਆਂ ਨਾਲ ਕੋਈ ਲੜਾਈ ਨਹੀਂ, ਨਾ ਅਸੀਂ ਕਿਤੇ ਇਲੈਕਸ਼ਨਾਂ ਲੜਨੀਆਂ ਨੇ, ਨਾ ਕਦੇ ਅਸੀਂ MLA ਦੀ ਸਾਡੀ ਕੋਈ ਅਲਰਜੀ ਆ। ਸਾਨੂੰ ਇਹਨਾਂ ਦੀਆਂ ਕਰਤੂਤਾਂ ਨਾਲ ਅਲਰਜੀ ਆ, ਜਿਹੜੇ ਸਾਡੇ 'ਚ ਪੈਠੇ ਛੁਰਾ ਮਾਰਨੇ ਨੇ। ਝੂਠ, ਇੰਨਾ ਝੂਠ ਮੁੱਖ ਮੰਤਰੀ, ਸਾਨੂੰ ਪਤਾ ਇਹਨਾਂ ਨੇ ਸੈੱਲ ਕੱਢਤੇ। ਜਿਹੜਾ ਮੁੱਖ ਮੰਤਰੀ ਚੇਅਰਮੈਨ ਹੁੰਦਾ ਗਲਾਡਾ ਦਾ, ਅਥਾਰਟੀ ਦਾ, ਸਾਰੀ ਦਾ, ਜਿਹੜੀਆਂ ਡਿਵੈਲਪਮੈਂਟ ਕਰਦੀਆਂ ਨੇ, ਇਹ ਤੋਂ ਪਾਵਰਾਂ ਖੋਹ ਕੇ ਚੀਫ ਸੈਕਟਰੀ ਨੂੰ ਦੇਤੀਆਂ। ਬਾਕੀ ਮੈਂ ਕਹਿੰਦਾ ਜਿਹੜੇ 92 ਲਾਸ਼ਾਂ ਨੇ ਉਹ ਵੀ ਬੋਲ ਪੈਣ ਵੀ ਤੁਹਾਡਾ ਲੋਕ ਭੋਗ ਪਾ ਦੇਣ, ਉਦੋਂ ਪਹਿਲਾਂ ਬੋਲ ਪੋ, ਨਹੀਂ ਤੁਹਾਡਾ ਭੋਗ ਪਾ ਦੇਣਾ, ਉਦੋਂ ਬਾਅਦ ਤਾਂ ਕੀਰਨੇ ਹੀ ਨੇ ਤੁਹਾਡੇ।
ਬੋਲ ਤਾਂ ਰਹੇ ਹੋ, ਕਹਿੰਦੇ ਵੀ ਜਿਹੜੇ ਪਾਲਿਸੀ ਆ ਬਹੁਤ ਵਧੀਆ ਵਾਲੀ ਆ, ਗਿਣਾਇਆ ਜਾ ਰਿਹਾ।
ਆਹ ਬੈਠਿਆ ਮਕਾਨ ਦਿੰਦੇ ਉਹਨਾਂ ਦੀਆਂ ਪੁੱਛ ਲਓ, ਦੇਖ ਲਓ ਕਿਸੇ ਨੂੰ, ਇੱਕ ਵੀ ਬੰਦਾ ਕਹਦੇ ਇੰਨੇ ਬੰਦਿਆਂ ਚੋਂ ਤੁਸੀਂ ਪੁੱਛ ਵੀ ਲਓ, ਇੱਕ ਬੰਦਾ ਕਹਦੇ ਅਸੀਂ ਮੰਨ ਲੈਂਦੇ ਹਾਂ, ਜਾਂ ਸਾਡੇ ਪਿੰਡਾਂ ਜਾ ਕੇ ਦੱਸ ਦੇਣ। ਆਹ ਬੈਠਿਆ ਮਾਲਕ ਵਾਲੇ, ਪੂਨੇ ਵਾਲੇ, ਚਾਰ ਪਿੰਡਾਂ ਵਾਲੇ, ਤੇ ਇੱਕ ਵੀ ਬੰਦੇ ਨੂੰ ਦੱਸ ਦੇਣ, ਉੱਥੇ ਨਾ ਵੜ ਕੇ ਦਿਖਾ ਦੇਣ। ਇਹ ਇਹਨਾਂ ਦਾ ਨੁਮਾਇੰਦਾ ਕੋਈ ਉੱਥੇ ਵੜ ਕੇ ਦਿਖਾ ਦੇਵੇ। ਅਸੀਂ ਤਾਂ ਬੋਰਡ ਲਾਉਣ ਲੱਗੇ ਹਾਂ ਪਿੰਡਾਂ 'ਚ। ਇੱਕ ਭਰਾ ਸਾਡਾ ਕਹਿੰਦੇ ਅਵਾਰਾ ਡੰਗਰ ਤੇ ਝਾੜੂ ਵਾਲਿਆਂ ਨੂੰ ਸਾਡੇ ਪਿੰਡ 'ਚ ਐਂਟਰੀ ਨਹੀਂ ਆ। ਹੋਰ ਦੱਸੋ ਕੀ ਕਹਿ ਦਈਏ ਹੁਣ?
ਇਹ ਇੱਥੇ ਚੱਲ ਗਈ ਗੱਲ ਵੀ ਜੇ MSP ਦੀ ਗੱਲ ਹੁੰਦੀ ਹੁੰਦੀ ਸੀਗੀ, MSP ਮੰਗਦੇ ਸੀ ਕਿਸਾਨ ਵੀ ਜੇ ਜ਼ਮੀਨ ਨਾ ਰਹੀ ਫਿਰ MSP ਵੀ ਕਾਹਦੀ ਹੈ ਨਾ?
ਸਾਰਾ ਕੁਝ ਹੀ ਖਤਮ ਕਰਤਾ ਜੀ। ਮੈਂ ਤੁਹਾਨੂੰ ਇਹ ਝੂਠ ਦੇ ਐਡਾ ਝੂਠਾ ਮੁੱਖ ਮੰਤਰੀ ਆ ਇਹਦੀ ਆ, ਮੈਂ ਤੁਹਾਨੂੰ ਆਹ ਦੇਖੋ ਜੀ ਲੈਟਰ ਦਿਖਾਉਣਾ ਵਾ, ਆਹ ਦੇਖੋ, ਮੈਂ ਤੁਹਾਨੂੰ WhatsApp ਵੀ ਕਰ ਦਿੰਦਾ ਵੀ ਆਹ ਸਾਡੀ ਜ਼ਮੀਨਾਂ ਤੇ ਪ੍ਰੋਪਰ ਰੋਕ ਲਾਤੀ CLU ਤੇ। ਆਹ ਦੇਖੋ, ਇੱਕ ਪਾਸੇ ਕਹਿੰਦੇ ਅਸੀਂ ਕਿਸਾਨਾਂ ਦੀ ਮਰਜ਼ੀ ਤੋਂ, ਉਹ ਐਡਾ ਗੱਪੀ, ਐਡਾ ਝੂਠਾ। ਲੋਕਾਂ ਨੇ ਪਿਛਲਿਆਂ ਨੂੰ ਤਾਂ ਫੇਰ ਤੈਨੂੰ ਭੁੱਲ ਗਏ ਸੀਗੇ ਵੀ ਕੋਈ ਗੱਲ ਨਹੀਂ ਗੀ, ਪਰ ਤੇਰੇ ਤਾਂ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਪਿੰਡ 'ਚ ਨਹੀਂ ਵੜਨ ਦੇਣਾ ਕਿਸੇ ਨੇ। ਜੁੱਤੀਆਂ ਮਾਰਾਂਗੇ ਜੀ ਜੁੱਤੀਆਂ ਇਹਨਾਂ ਦੇ, ਜਿਹੜਾ ਕੋਈ ਇਹਨਾਂ ਦਾ ਦੁਬਾਰਾ ਆਊਗਾ।
ਪਿੰਡ ਦੇ ਵਿੱਚ ਵੜਨ ਨਹੀਂ ਦੇਣੇ।
ਜਮਾਂ ਨਹੀਂ ਵੜਨ ਨਹੀਂ ਦੇਣਾ ਜੀ ਇਹਨਾਂ ਨੂੰ, ਐਡੇ ਮਾੜੇ ਆ। ਜਦੋਂ ਇਹ ਸਾਡੀਆਂ ਜ਼ਮੀਨਾਂ ਨਹੀਂ ਪੈ ਗਏ, ਸਾਡੀ ਜ਼ਮੀਨ ਸਾਡੀ ਮਾਂ, ਤੇ ਸਾਡੇ ਕੋਲੇ ਰਹਿ ਕੀ ਗਿਆ? ਇਹਨਾਂ ਤੋਂ ਅਸੀਂ ਕਰਾਉਣਾ ਕੀ ਆ? ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਸੰਘਰਸ਼ ਆ ਜਿਹੜਾ ਬਹੁਤ ਤੇਜ਼ ਕਰਾਂਗੇ ਤੇ ਇਹਨਾਂ ਨੂੰ ਪੰਜਾਬ ਚੋਂ, ਪਿੰਡਾਂ ਚੋਂ ਪੂਰੀ ਤਰ੍ਹਾਂ ਭਜਾਵਾਂਗੇ, ਜਦ ਕਿ ਇਹਨਾਂ ਨੂੰ ਰਹਿਣਾ ਮੁਸ਼ਕਲ ਹੋ ਜਾਊਗਾ ਵੀ ਜਿੱਥੋਂ ਦੇ MLA ਬਣੇ ਸੀ ਜਾਂ ਮੰਤਰੀ ਬਣੇ ਸੀ, ਉਹ ਪਿੰਡਾਂ 'ਚ ਵੀ ਰਹਿਣਾ ਇਹਨਾਂ ਨੂੰ ਮੁਸ਼ਕਲ ਹੋ ਜਾਊਗਾ ਜੀ।
ਨੂਰਪੁਰ ਬੇਟ ਦੇ ਵੱਲ ਅਸੀਂ ਜਾ ਕੇ ਆਏ ਆ, ਪਰ ਉਹ ਸਰਪੰਚ ਸਾਹਿਬ ਨੇ ਉਹ ਵੈਸੇ ਗੱਲ ਕੀਤੀ, ਪਰ ਉਹਨਾਂ ਨੇ ਬਾਈਟ ਨਹੀਂ ਦਿੱਤੀ। ਉਹ ਕਹਿੰਦੇ ਵੀ ਬੜਾ ਕੀ ਕਹਿੰਦੇ, ਪੰਚਾਇਤ ਦੇ ਵੱਲੋਂ ਇੱਕ ਜਾਰੀ ਕੀਤਾ ਗਿਆ ਵਾ, ਮਤਾ ਪਾਇਆ ਗਿਆ ਵਾ, ਉਸ ਮਤੇ ਵਿੱਚ ਲਿਖਿਆ ਗਿਆ ਵਾ ਵੀ ਅਸੀਂ ਜ਼ਮੀਨ ਹੈ ਜਿਹੜੀ ਪਿੰਡ ਦੀ ਜਿੰਨੀ ਵੀ ਜ਼ਮੀਨ ਹੈ ਉਹ ਨਹੀਂ ਦੇਣੀ ਹੈਗੀ ਸਰਕਾਰ ਨੂੰ ਇਸ ਪਾਲਿਸੀ ਦੇ ਅੰਡਰ, ਵੀ ਉਹ ਮਤੇ ਤੇ ਮਤੇ ਪੈ ਰਹੇ ਨੇ।
ਸਾਰੇ ਪਿੰਡਾਂ 'ਚ ਜੀ ਸਾਰੇ ਸਰਪੰਚ ਸਾਹਿਬ ਵਾਲਾਂ ਜਿੰਨੇ ਵੀ ਸੀਗੇ, ਉਹਨਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਮਤੇ ਪਾ ਕੇ ਦਿੱਤੇ ਆ ਵੀ ਅਸੀਂ ਇਹ ਪਿੰਡ ਦੀ ਜ਼ਮੀਨ ਇੱਕ ਮਰਲਾ ਜ਼ਮੀਨ ਦਾ ਨਹੀਂ ਦੇਣਾ ਚਾਹੁੰਦੇ। ਸਾਰੇ ਪਿੰਡਾਂ ਨੇ ਮਤੇ ਪਾਏ ਹੋਏ ਆ ਜੀ ਇਹਨਾਂ ਦੇ ਵਿੱਚ।
ਕਿੰਨੇ ਕੁ ਪਿੰਡ ਹੋਣਗੇ ਹੁਣ ਇਸ ਹਿਸਾਬ ਨਾਲ?
ਜਿੰਨਾ ਪਿੰਡਾਂ 'ਚ ਜ਼ਮੀਨਾਂ ਹੁੰਦੀਆਂ ਉਹਨਾਂ ਨੇ ਤਾਂ ਪਾ ਹੀ ਦਿੱਤੇ ਆ, ਬਾਕੀ ਵੀ ਪਾਉਣ ਨੂੰ ਸਾਰੇ ਤਿਆਰ ਬੈਠੇ ਆ ਵੀ ਜੇ ਸਾਡੀ ਲੋੜ ਹੈਗੀ ਆ, ਸਾਨੂੰ ਫੋਨ ਆਉਂਦੇ ਆ। ਮੰਨ ਲਓ ਵੀ ਸਾਡੇ ਚੀਮ ਨੇ ਪਿੰਡ ਦੀ ਜ਼ਮੀਨ ਨਹੀਂ ਰਿਕਵਾਇਰ ਹੋਈ, ਬੋਸ਼ਕਰ ਦੀ ਨਹੀਂ ਹੋਈ ਨਹੀਂ, ਉਹ ਵੀ ਕਹਿੰਦੇ ਆ ਜੇ ਸਾਡੀ ਮਤੇ ਦੀ ਲੋੜ ਆ ਅਸੀਂ ਮਤੇ ਪਾ ਕੇ ਦੇ ਦਿੰਦੇ ਆ ਜੀ ਵੀ ਇਹ ਸਾਡੀ ਪੰਜਾਬ ਦੀ ਆ ਜਿਹੜੀ ਸਾਡੇ ਪਿੰਡਾਂ ਦੀ ਜ਼ਮੀਨ ਆ ਜਿਹੜੀ ਰਿਕਵਾਇਰ ਨਾ ਕਰਨ, ਲੈਂਡ ਪੂਲਿੰਗ ਸਕੀਮ ਦੀ ਨਾ ਲਈ ਜਾਵੇ।
ਅੱਛਾ, ਇਸ ਪਾਲਿਸੀ ਦੇ ਵਿੱਚ ਇਹ ਮੰਨ ਸਕਦਾ ਵੀ ਇਹ ਇੱਕ ਅਜਿਹਾ ਰੂਪ ਧਾਰਨ ਕਰ ਰਹੀ ਹੈ ਵੀ ਜਿਸ ਤਰੀਕੇ ਨਾਲ ਦਿੱਲੀ ਦਾ ਇੱਕ ਅੰਦੋਲਨ ਚੱਲਿਆ ਸੀ, ਵੀ ਇਹ ਵੀ ਅੰਦੋਲਨ ਨੂੰ ਤਿਆਰ ਹੋ ਰਹੇ ਨੇ?
ਬਿਲਕੁਲ ਜੀ, ਇੱਕ ਅੰਦੋਲਨ ਬਹੁਤ ਵੱਡੇ ਰੂਪ ਧਾਰਨ ਕਰੂਗਾ ਜੀ, ਵੱਡਾ ਅੰਦੋਲਨ ਆ, ਪੰਜਾਬ ਬਚਾਓ ਜ਼ਮੀਨ ਬਚਾਓ, ਬਹੁਤ ਵੱਡਾ ਅੰਦੋਲਨ ਆ। ਉਹ ਤਾਂ ਜੀ MSP ਦਾ ਰੌਲਾ ਸੀ ਜਾਂ ਫਸਲਾਂ ਦੀ ਕੰਟਰੈਕਟ ਫਾਰਮਿੰਗ ਦਾ ਰੌਲਾ ਸੀਗਾ, ਪਰ ਇਹ ਤਾਂ ਜ਼ਮੀਨਾਂ ਦਾ ਰੌਲਾ, ਸਾਡੀ ਆਪ ਦੀ ਪੱਗ ਦਾ ਰੌਲਾ ਜੀ। ਜੇ ਸਾਡੀ ਜ਼ਮੀਨ ਆ ਰਹੀ, ਸਾਡੀ ਸਰਦਾਰੀ ਵੀ ਕਾਹਦੀ ਆ ਪੱਗ ਦੀ? ਜੇ ਅੱਜ ਸਾਡੇ ਸਿਰ ਤੇ ਪੱਗ ਆ ਤੇ ਜ਼ਮੀਨ ਦੀ ਸਰਦਾਰੀ ਜ਼ਮੀਨ ਦੇ ਨਾਲ ਹੀ ਆ, ਸਰਦਾਰੀ ਸਾਡੀ ਜ਼ਮੀਨਾਂ ਦੇ ਨਾਲ ਹੀ ਸਰਦਾਰੀ ਆ ਜੀ।
ਲੇਕਿਨ ਇਸ ਸਰਦਾਰੀ ਦੇ ਉੱਤੇ ਹੀ ਅੱਜ ਪਾਲਿਸੀ ਖੇਡਿਆ ਜਾ ਰਿਹਾ।
ਹਾਂਜੀ, ਪਾਲਿਸੀ ਕੀਤਾ ਰਿਹਾ, ਪਰ ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਭੁੱਲ ਭੁਲੇਖੇ ਕਿਤੇ ਆ ਨਾ ਜਾਇਓ। ਅਸੀਂ ਤਾਂ ਪੰਜਾਬ ਪੁਲਿਸ ਨੂੰ ਵੀ ਬੇਨਤੀ ਕੀਤੀ ਸੀ ਵੀਰੋ ਤੁਸੀਂ ਵੀ ਪੰਜਾਬ ਦੇ ਇਹਨਾਂ ਦੇ ਮੂਹਰੇ ਲਾ ਕੇ ਕਿਤੇ ਆ ਨਾ ਜਾਇਓ, ਵਧੀਆ ਚੰਗੇ ਰਹੋਗੇ। ਜਿਵੇਂ 84 ਚ ਫੌਜ ਵੇਲੇ ਫੌਜ ਨੇ ਜਵਾਬ ਦਿੱਤਾ ਸੀ ਤਾਂ ਉਵੇਂ ਇਹ ਵੀ ਜਵਾਬ ਦੇ ਦੇਣਗੇ ਸਾਡੀ ਪੰਜਾਬ ਪੁਲਿਸ ਦਾ। ਅਸੀਂ ਇਸ ਗੱਲ ਤੇ ਵੀ ਇਹਨਾਂ ਦਾ ਧੰਨਵਾਦ ਕਰਾਂਗੇ।
ਅੱਛਾ, ਇਸ ਜਗ੍ਹਾ ਦੇ ਉੱਤੇ ਹੁਣ ਜੇ ਯੂਨੀਅਨ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਕਿਸਾਨ ਯੂਨੀਅਨ ਇੱਥੇ ਬੈਠੀ ਹੋਈ ਹੈ?
ਇੱਥੇ ਜੇ ਸਾਨੂੰ ਜਿੰਨੀਆਂ ਵੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸਾਰਿਆਂ ਦਾ ਸਹਿਯੋਗ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਇੱਥੇ ਪਿਛਲੇ 5 ਦਿਨਾਂ ਤੋਂ ਜਿਹੜਾ ਇਹ ਧਰਨਾ ਇੱਥੇ ਜਾਰੀ ਆ। ਇਹ ਜਿਹੜਾ ਤੁਸੀਂ ਸਵਾਲ ਕੀਤਾ ਦਿੱਲੀ ਦੀ ਤਰ੍ਹਾਂ, ਇਹ ਜਿਹੜਾ ਹੁਣ ਇੱਕ ਤਰ੍ਹਾਂ ਦਾ ਇੱਥੇ ਜਿਹੜਾ ਅਸੀਂ ਗਲਾਡਾ ਦਫ਼ਤਰ ਦੇ ਬਾਹਰ ਧਰਨਾ ਸ਼ੁਰੂ ਕੀਤਾ, ਇਹ ਦਿੱਲੀ ਦੀ ਤਰ੍ਹਾਂ ਹੀ ਸ਼ੁਰੂ ਕੀਤਾ।
ਇਹ ਇਕੱਲਾ ਲੁਧਿਆਣਾ ਹੀ ਨਹੀਂਗਾ, ਇਹ ਅੱਜ ਮੈਨੂੰ ਪਤਾ ਲੱਗਿਆ ਕਿ ਜਲੰਧਰ ਜ਼ਿਲ੍ਹੇ ਦੇ ਵਿੱਚ ਆ ਜਿਹੜੇ ਪਿੰਡ ਜਿਨ੍ਹਾਂ ਦੀ ਜ਼ਮੀਨ ਐਕਵਾਇਰ ਹੋਣ ਜਾ ਰਹੀ ਆ, ਉਹਨਾਂ ਨੇ ਵੀ ਗਲਾਡਾ ਦਫ਼ਤਰ ਦੇ ਮੂਹਰੇ, ਜਲੰਧਰ ਜਿਹੜਾ ਮੁੱਖ ਦਫ਼ਤਰ ਆ ਇਹਨਾਂ ਦਾ ਗਲਾਡਾ ਦਾ, ਉੱਥੇ ਧਰਨਾ ਸ਼ੁਰੂ ਕਰ ਰਹੇ ਆ ਉਹ ਵੀ।
ਲੱਗਦਾ ਵੀ ਇਸ ਤਰੀਕੇ ਨਾਲ ਬੈਠਣ ਦੇ ਨਾਲ ਕਿਤੇ ਗੱਲ ਸੁਣੀ ਜਾ ਸਕਦੀ ਹੈ ਵੀ ਪੰਜਾਬ ਸਰਕਾਰ ਤਾਂ ਫਾਇਦੇ ਗਿਣਾਉਣ ਤੇ ਲੱਗੀ ਹੋਈ ਹੈ ਵੀ ਫਾਇਦੇ ਹੈਗੇ ਨੇ ਇਸ ਪਾਲਿਸੀ ਦੇ?
ਹਾਂਜੀ, ਬਿਲਕੁਲ ਲੱਗਦਾ ਜੀ, ਕਿਉਂਕਿ ਜਿੰਨੀ ਵੀ ਸਾਡੀ ਕਿਸਾਨੀ ਆ, ਚਾਹੇ ਤਾਂ ਜ਼ਮੀਨਾਂ ਜਿਨ੍ਹਾਂ ਦੀਆਂ ਆਈਆਂ ਉਹਨਾਂ ਨੇ ਤਾਂ ਮਤਲਬ ਰੋਸ ਪ੍ਰਗਟ ਕਰ ਹੀ ਰਹੇ ਆ, ਉਸ ਤੋਂ ਬਿਨਾਂ ਕਿਉਂਕਿ ਕਰਨਾ ਵੀ ਪੈਣਾ ਵਾ, ਕਿਉਂਕਿ ਪਹਿਲਾਂ ਤਾਂ ਟੋਟਲ ਜਿਹੜੀ ਆ ਲੁਧਿਆਣੇ ਜ਼ਿਲ੍ਹੇ ਦੀ ਜਿਹੜੀ ਜ਼ਮੀਨ ਆ ਉਹ 24,000 ਪਲੱਸ ਏਕੜ ਸੀਗੀ ਤੇ ਪੂਰੇ ਪੰਜਾਬ ਦੀ ਆ ਜਿਹੜੀ ਉਹ 40,000 ਏਕੜ ਸੀ। ਹੁਣ ਆ ਜਿਹੜੀ ਇਹਨਾਂ ਨੇ ਇਕੱਲੇ ਲੁਧਿਆਣਾ ਜ਼ਿਲ੍ਹੇ ਦੀ ਕੋਈ ਜਿਹੜੀ 45,000 ਪਲੱਸ ਏਕੜ ਜ਼ਮੀਨ ਆ ਉਹ ਅਰਬਨ ਅਸਟੇਟ ਦੇ ਲਈ, ਪਲੱਸ 20,000 ਏਕੜ ਆ ਜਿਹੜੀ ਉਹ ਇੰਡਸਟਰੀ ਏਰੀਆ ਦੇ ਲਈ ਜਿਹੜੀ ਇਹਨਾਂ ਨੇ ਅਕਵਾਇਰ ਕਰਨ ਜਾ ਰਹੇ ਆ, ਤੇ ਕੁੱਲ 65,000 ਇਕੱਲੇ ਲੁਧਿਆਣੇ ਜ਼ਿਲ੍ਹੇ ਦੀ ਜ਼ਮੀਨ ਅਕਵਾਇਰ ਹੋਣ ਜਾ ਰਹੀ ਆ, ਜਿਹਦੇ ਕਿ ਉਹਦੇ ਨਾਲ ਕੀ ਆ, ਪਹਿਲਾਂ ਤਾਂ ਜਿੱਥੇ 30-35 ਪਿੰਡ ਪ੍ਰਭਾਵਿਤ ਸੀਗੇ ਜਾਂ ਪਿੰਡਾਂ ਦਾ ਅੱਧਾ ਅੱਧਾ ਹਿੱਸਾ ਪ੍ਰਭਾਵਿਤ ਸੀਗਾ, ਹੁਣ ਉੱਥੇ ਸਾਰੇ ਦੇ ਸਾਰੇ ਪਿੰਡ ਤੇ ਮੇਰਾ ਖਿਆਲ ਆ ਲੁਧਿਆਣੇ ਦੇ ਪੂਰੇ ਪਿੰਡ ਹੀ ਆ ਜਿਹੜੇ ਇਹਦੇ ਵਿੱਚ ਸ਼ਾਮਲ ਹੋਣਗੇ, ਤੇ ਰੋਸ ਆ ਜਿਹੜਾ ਇਹ ਲੋਕਾਂ ਦੇ ਵਿੱਚ ਘਟਣਾ ਨਹੀਂਗਾ, ਦਿਨੋਂ ਦਿਨ ਵਧਣਾ ਵਾ। ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ, "डला तो डला होता है, पता नहीं किधर से चला होता है।" ਇਹ ਮੈਂ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦਾ ਬਈ ਡਲੇ ਤੁਹਾਡੇ ਵੀ ਪਿੰਡਾਂ ਦੇ ਵਿੱਚ ਪੈਣਗੇ। ਅੱਜ ਪਿੰਡਾਂ ਦੇ ਵਿੱਚ ਤੁਸੀਂ ਵੜ ਕੇ ਦੇਖੋ, ਤੁਹਾਡੇ ਵੀ ਡਲੇ ਪੈਣਗੇ। ਜੇ ਤੁਹਾਨੂੰ ਹਲੇ ਵੀ ਭੁਲੇਖਾ ਲੱਗਦਾ ਵਾ, ਅੱਜ ਭਗਵੰਤ ਮਾਨ ਤੇ ਇਹਨਾਂ ਦੇ 92 ਐਮਐਲਏ ਸਰਕਾਰ ਭੰਗ ਕਰਕੇ ਅਸਤੀਫੇ ਦੇ ਕੇ ਵੋਟਾਂ ਪਵਾ ਕੇ ਦੇਖ ਲੈਣ, ਤੇ ਪਿੰਡਾਂ ਦੇ ਵਿੱਚ ਲੋਕ ਇਹਨਾਂ ਨੂੰ ਦੱਸ ਦੇਣਗੇ ਵੀ ਅਸੀਂ ਇਹਨਾਂ ਨੂੰ ਵੜਨ ਦਿੰਦੇ ਆ ਜਾਂ ਨਹੀਂ ਵੜਨ ਦਿੰਦੇ।
ਭਾਜੀ, ਤੁਹਾਡੇ ਕਿਹੜਾ ਪਿੰਡ, ਕਿਹੜਾ ਏਰੀਆ ਪੈਂਦਾ ਤੁਹਾਡਾ?
ਮੇਰਾ ਨਾਮ ਹਰਜੋਤ ਸਿੰਘ ਆ ਜੀ, ਮੇਰਾ ਪਿੰਡ ਮਲਕ ਆ।
ਮਲਕ।
ਹਾਂਜੀ।
ਤੇ ਇਹ ਮਲਕ ਦੇ ਵਿੱਚ ਕਿੰਨੀ ਕੁ ਜ਼ਮੀਨ ਆ ਤੁਹਾਡੀ ਜਿਹੜੀ ਇਸ ਪਾਲਿਸੀ ਅੰਡਰ ਆਈ ਹੈ?
ਸਾਡੇ ਮਲਕ ਪਿੰਡ ਦੀ ਤਕਰੀਬਨ 325 ਤੋਂ 350 ਏਕੜ ਜ਼ਮੀਨ ਆ ਰਹੀ ਆ ਜੀ। ਤਕਰੀਬਨ ਸਾਡੀ ਤਿੰਨਾਂ ਚੌਂ ਪਿੰਡਾਂ ਦੀ ਹੈਗੀ ਆ 510 ਤੋਂ 11 ਏਕੜ ਆ ਰਹੀ ਆ। ਜਿਹੜੀ ਸਾਡੇ ਇਕੱਲੇ ਮਲਕ ਪਿੰਡ ਦੀ ਆ ਜਿਹੜੀ, ਉਹ ਤਕਰੀਬਨ 325 ਤੋਂ 350 ਦੇ ਕਰੀਬ ਹੈਗੀ ਆ ਜੀ।
ਕੋਈ ਕਿਸਾਨ ਹੈਗਾ ਉੱਥੇ ਜਿਹੜਾ ਇਸ ਪਾਲਿਸੀ ਦੇ ਵਿੱਚ ਜ਼ਮੀਨ ਦੇਣ ਨੂੰ ਤਿਆਰ ਹੋਵੇ?
ਨਾ ਜੀ ਨਾ, ਬਿਲਕੁਲ ਨਹੀਂ। ਇੱਕ ਵੀ ਕਿਸਾਨ ਇੱਕ ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈਗਾ। ਤੇ ਇਹਨਾਂ ਦੀ, ਕਿਉਂਕਿ ਇਹ ਬਹੁਤ ਲੋਕ ਮਾਰੂ, ਪਿੰਡ ਉਜਾੜੂ, ਕਿਸਾਨ ਮਾਰੂ ਨੀਤੀ ਆ ਜੀ ਇਹ। ਇਹਦੇ ਤੇ ਕੋਈ ਵੀ ਬੰਦਾ ਸਹਿਮਤ ਨਹੀਂ ਹੈ ਤੇ ਨਾ ਹੀ ਕੋਈ ਦੇਣ ਕੇ ਰਾਜੀ ਆ ਜੀ।
ਤੇ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ ਤੁਹਾਡੇ, ਮਲਕ ਹੋ ਗਿਆ ਜਾਂ ਮਲਕ ਤੋਂ ਨਾਲ ਲੱਗਦੇ ਪਿੰਡ ਨੇ, ਕੋਈ ਮਤਾ ਪਾਇਆ ਗਿਆ ਵੀ ਇਸ ਪਾਲਿਸੀ ਦੇ ਵਿੱਚ ਜ਼ਮੀਨ ਨਹੀਂ ਦਿੱਤੀ ਜਾਊਗੀ?
ਹਾਂਜੀ ਬਿਲਕੁਲ, ਅਸੀਂ ਮਤੇ ਇਹ ਪਾ ਕੇ ਦਿੱਤੇ ਆ ਵੀ ਅਸੀਂ ਇਹ ਜ਼ਮੀਨ ਨਹੀਂ ਦੇਣੀ। ਸਾਡੇ ਤਕਰੀਬਨ ਮਤਿਆਂ ਦੇ ਉੱਤੇ 80 ਤੋਂ 90% ਸਾਈਨ ਵੀ ਆ। ਜਿਹੜੇ ਰਹਿ ਗਏ 5-10% ਉਹ ਜਿਹੜੇ NRI ਬਾਹਰ ਰਹਿੰਦੇ ਆ, ਉਹਨਾਂ ਦੇ ਸਾਈਨ ਹੋਣ ਲੱਗੋਂ ਰਹਿ ਗਏ। ਬਾਕੀ ਸਾਰੇ ਪਿੰਡ ਨੇ ਸਾਈਨ ਕੀਤੇ ਆ, ਪੂਰੇ ਆਪਦੇ ਆਪ ਆ ਕੇ ਲੋਕਾਂ ਨੇ ਸਾਈਨ ਕੀਤੇ ਆ। ਨਾਲੇ ਇਹ ਨਹੀਂ ਕਿਸੇ ਨੂੰ ਕਹਿਣਾ ਪਿਆ ਵੀ ਸਾਈਨ ਕਰੋ, ਆਪਦੇ ਆਪ ਲੋਕ ਕਹਿੰਦੇ ਵੀ ਸਾਡੇ ਸਾਈਨ ਕਰਵਾਓ, ਅਸੀਂ ਇਸ ਪਾਲਿਸੀ ਅਧੀਨ ਜ਼ਮੀਨ ਨਹੀਂ ਦੇਣੀ ਕਿਸੇ ਨੂੰ ਵੀ।
NRIs ਆ ਰਹੇ ਨੇ ਜਿਹੜੇ ਜਿਹਨੇ ਜ਼ਮੀਨ ਹੈਗੀ ਉੱਥੇ?
ਬਿਲਕੁਲ, ਉਹ ਕਹਿੰਦੇ ਅਸੀਂ ਜੇ ਲੋੜ ਪਊ ਤਾਂ ਆਵਾਂਗੇ ਵੀ, ਅਸੀਂ ਉਧਰੋਂ ਐਫੀਡੇਵਿਟ ਤੁਹਾਨੂੰ ਨੋਟਰੀ ਅਟੈਸਟਡ ਕਰਾ ਕੇ ਵੀ ਦੇਵਾਂਗੇ ਵੀ ਅਸੀਂ ਜ਼ਮੀਨ ਨਹੀਂ ਦੇਣੀ ਹੈਗੀ ਇਹ।
ਮਤੇ ਤੋਂ ਇਲਾਵਾ ਜਿਹੜੇ ਆ ਕੱਲੇ ਕੱਲੇ ਕਿਸਾਨ ਨੇ ਜਿਨ੍ਹਾਂ ਦੀ ਜ਼ਮੀਨ ਆ ਰਹੀ ਆ, ਉਹਨਾਂ ਨੇ ਆਪਣੇ ਐਫੀਡੇਵਿਟ ਇਤਰਾਜ਼ ਦੇ ਵੀ ਅਸੀਂ ਆਪਣੀ ਜ਼ਮੀਨ ਆ ਜਿਹੜੀ ਉਹ ਨਹੀਂ ਦੇਣਾ ਚਾਹੁੰਦੇ, ਉਹ ਇਤਰਾਜ਼ ਸੰਬੰਧੀ ਐਫੀਡੇਵਿਟ ਵੀ ਆ ਜਿਹੜੇ ਗਲਾਡਾ ਦਫ਼ਤਰ ਜਮ੍ਹਾਂ ਕਰਵਾਈ ਆ।
ਅੱਛਾ, ਤੇ ਇਹ ਜਿਵੇਂ ਲਿਮਟਾਂ ਵੀ ਹੁੰਦੀਆਂ ਨੇ ਲਈਆਂ ਹੋਈਆਂ, ਕੀ ਨੇ ਲਿਮਟ ਤੇ ਪੈਸੇ ਚੱਕੇ ਹੋਏ ਹੁੰਦੇ ਨੇ ਜ਼ਮੀਨਾਂ ਦੇ, ਤਾਂ ਉਹ ਵੀ ਜ਼ਮੀਨਾਂ ਵਿੱਚ ਹੋਣਗੀਆਂ, ਪਰ ਉਹਨਾਂ ਦਾ ਕੀ ਕੀਤਾ ਜਿਹਨਾਂ ਦੇ ਉੱਤੇ ਆਲਰੇਡੀ ਲੋਨ ਚੱਲਦੇ ਪਏ ਨੇ ਜ਼ਮੀਨਾਂ ਦੇ ਆਧਾਰ
ਬਿਲਕੁਲ, ਜ਼ਮੀਨਾਂ ਤਾਂ ਜੀ ਸਾਰੀਆਂ ਚਲੋ ਜ਼ਿਮੀਂਦਾਰ ਦਾ ਹੁੰਦਾ ਹੀ ਆ, ਲੈਣ ਦੇਣ ਲਈਆਂ ਹੁੰਦੀਆਂ ਵਾ, ਪਰ ਉਹ ਜ਼ਮੀਨਾਂ ਦੇ ਉੱਪਰ ਵੀ ਇਹਨਾਂ ਨੇ ਉਹ ਵੀ ਨੰਬਰ ਸਾਰੇ ਪਾ ਕੇ ਅਖਬਾਰਾਂ ਦੇ ਵਿੱਚ ਦਿੱਤੇ ਆ, ਜਿਹੜੇ ਨੰਬਰ ਪਾਏ ਹੋਏ ਆ ਉਹ ਸਾਰੀਆਂ ਜ਼ਮੀਨਾਂ ਹੀ ਇਹ ਐਕਵਾਇਰ ਕਰ ਰਹੇ ਆ।
ਤੇ? ਫਿਰ ਉਹਨਾਂ ਦਾ ਜਿਹੜੇ ਪੈਸੇ ਮੋੜਨ ਵਾਲੇ ਉਹਨਾਂ ਦਾ ਕੀ ਬਣੂਗਾ ਫਿਰ?
ਇਹ ਤਾਂ ਜੀ ਹੁਣ ਦੇਖੋ, ਇਹ ਪਹਿਲੀ ਤਾਂ ਗੱਲ ਆ ਵੀ ਜ਼ਿਮੀਂਦਾਰ ਨੇ ਜ਼ਮੀਨ ਦੇਣੀ ਹੋਈ ਨਹੀਂ ਹੈਗੀ, ਤੇ ਬਾਕੀ ਫਿਰ ਉਹ ਤੋਂ ਬਾਅਦ ਇਹ ਵੀ ਝਮੇਲਾ ਪਊਗਾ ਹੀ, ਇਸ ਚੀਜ਼ ਦਾ ਵੀ ਝਮੇਲਾ ਬਾਅਦ ਵਿੱਚ ਪਊਗਾ ਹੀ।
ਬਿਲਕੁਲ। ਸੋ ਬਾਬਾ ਜੀ, ਲਿਮਟਾਂ ਦੀ ਗੱਲ ਚੱਲਦੀ ਪਈ ਆ ਵੀ ਲਿਮਟ ਵੀ ਚੱਕੀ ਹੁੰਦੀ ਆ ਕਿਸਾਨ ਨੇ ਜਿਹੜੀ ਜ਼ਮੀਨ ਦੇ ਉੱਤੇ ਚੱਕੀ ਹੁੰਦੀ ਆ, ਫਿਰ ਉਹ ਜੇ ਜ਼ਮੀਨਾਂ ਹੀ ਚਲੇ ਗਈਆਂ, ਫਿਰ ਜਿਹੜੇ ਲੋਨ ਚੜੇ ਹੋਏ ਨੇ ਫਿਰ ਉਹ ਕਿਵੇਂ ਤਾਰੇ ਜਾਣਗੇ?
ਪਹਿਲੇ ਨੰਬਰ ਤੇ ਇਹ ਜ਼ਮੀਨ ਜਾਣ ਨਹੀਂ ਦੇਣੀ ਜੀ। ਜ਼ਮੀਨ ਸਾਡੀ ਮਾਂ ਵਾ। ਜੇ ਮੰਨ ਲਓ ਸਾਡੀ ਜ਼ਮੀਨ ਨੂੰ ਮਾਂ ਨੂੰ ਹੱਥ ਪਾਉਣਗੇ ਤਾਂ ਫਿਰ ਅਸੀਂ ਕਦਾ ਜਿੱਤ ਇਹ ਸਰਕਾਰ ਜਿਹੜੀ ਮਰਜ਼ੀ ਹੋਵੇ ਗੰਗੀ ਅੰਨੀ ਬੋਲੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ, ਜੋ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਬਣਾਈ ਆ, ਜੇ ਤਾਂ ਇਹ ਅਗਾਂਹ ਨੂੰ ਸਰਕਾਰ ਬਣਾਉਣੀ ਚਾਹੁੰਦੇ ਆ, ਉਹਨੂੰ ਰੱਦ ਕਰਕੇ ਰੱਦੀ ਟੋਕਰੇ ਸੁੱਟ ਕੇ ਸਾਡੇ ਕੋਲ ਆਉਣਗੇ ਲੋਕਾਂ 'ਚ, ਫਿਰ ਤਾਂ welcome ਇਹਨਾਂ ਦਾ। ਜੇ ਮੰਨ ਲਓ ਇਹ ਪਾਲਿਸੀ ਨੂੰ ਰੱਦ ਨਹੀਂ ਕਰਦੇ, ਫਿਰ ਇਹਨਾਂ ਦਾ ਆਉਣ ਵਾਲੇ ਸਮੇਂ 'ਚ ਮੰਨ ਲਓ ਜਿਵੇਂ ਸਾਨੂੰ ਖੁਸ਼ੀ ਸੀ ਇਹ ਸਰਕਾਰ ਆਉਣ ਦੀ, ਬੱਚੇ ਬੱਚੇ ਨੂੰ ਖੁਸ਼ੀ ਸੀ ਵੀ ਚਲੋ ਅਸੀਂ ਦੂਜੇ ਚੋਰ ਧਵੱਲੇ ਇਹ ਆਏ, ਪਰ ਅੱਜ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਆ, ਅੱਜ ਬੱਚੇ ਬੱਚੇ ਨੂੰ ਇਸ ਗੱਲ ਦਾ ਵਿਰੋਧ ਆ ਵੀ ਇਹ ਲਟੇਰੀ ਸਰਕਾਰ ਬਣ ਗਈ, ਇਹਨਾਂ ਤਾਂ ਸਾਡੀ ਮਾਂ ਨੂੰ ਹੱਥ ਪਾ ਲਿਆ।
ਅੱਛਾ, ਇਹ ਵੀ ਸਵਾਲ ਬਣਦਾ ਵੀ ਕੀ ਪਾਲਿਸੀ ਨੂੰ ਪੜ੍ਹਿਆ ਗਿਆ ਵਾ ਕਿਸਾਨਾਂ ਦੇ ਵੱਲੋਂ ਜਾਂ ਫਿਰ ਇਕੱਲੇ ਜੋ ਮੋਢੀ ਨੇ ਉਹਨਾਂ ਦੱਸਿਆ ਉਸੇ ਚੀਜ਼ ਨੂੰ ਆਪਾਂ ਮੁੱਖ ਰੱਖ ਕੇ ਚੱਲੇ ਆ?
ਨਾ ਉਹਨਾਂ ਨੇ ਕਿਸੇ ਨੂੰ ਨਹੀਂ ਪੁੱਛਿਆ ਜੀ, ਕਿਸੇ ਕਿਸਾਨ ਨੂੰ ਨਹੀਂ ਆ ਕੇ ਪੁੱਛਿਆ ਵੀ ਤੁਹਾਡੀ ਅਸੀਂ ਜ਼ਮੀਨ।
ਤੁਸੀਂ ਪਾਲਿਸੀ ਪੜ੍ਹੀ ਹੈ ਤੁਸੀਂ ਵੈਸੇ?
ਨਹੀਂ, ਅਸੀਂ ਨਹੀਂ ਪੜ੍ਹੀ, ਇਹਨਾਂ ਦੇ ਐਮਐਲਏ ਨੇ ਨਹੀਂ ਪੜ੍ਹੀ ਜੀ, ਐਮਐਲਏ ਜਿਹੜੇ ਮੰਤਰੀ ਉਹਨਾਂ ਨੇ ਨਹੀਂ ਪੜ੍ਹੀ। ਦੇਖੋ ਤੁਸੀਂ, ਸਾਡੇ ਤੱਕ ਤਾਂ ਆਉਣੀ ਨਹੀਂ ਸੀ ਉਹ, ਇਹਨਾਂ ਦੇ ਜਿਹੜੇ ਮਿਨਿਸਟਰ ਉਹਨਾਂ ਨੇ ਪੜ੍ਹੀ ਨਹੀਂ, ਉਹ ਵੱਲੋਂ ਅੰਨੇ ਦੇ ਉਹਨੇ ਸਾਈਨ ਕਰਤਾ ਇਹ।
ਕਿਤੇ ਨਾ ਕਿਤੇ ਕਿਸਾਨ ਜਿਹੜੇ ਇਹ ਚੀਜ਼ ਪੜ੍ਹਦੇ ਨਹੀਂ ਹੈਗੇ, ਜੋ ਦੱਸਿਆ ਜਾਂਦਾ ਵੀ ਉਸੇ ਪਿੱਛੇ ਲੱਗ ਜਾਂਦੇ, ਸ਼ਾਇਦ ਇਹਨਾਂ ਨੂੰ ਮੁਨਾਫੇ ਦਾ ਨਹੀਂ ਪਤਾ ਇਸ ਚੀਜ਼ 'ਚ ਮੁਨਾਫਾ ਕਿੰਨਾ ਹੈ।
ਨਹੀਂ ਨਹੀਂ, ਮੁਨਾਫਾ ਸਾਨੂੰ ਸਾਰਾ ਪਤਾ ਜੀ, ਜੋ ਕਿਸਾਨ ਖੇਤੀ ਕਰ ਸਕਦਾ ਦਿਨ ਰਾਤ ਇੱਕ।
ਮੁਨਾਫੇ ਵਾਲੀ ਗੱਲ ਆ ਵੀਰੇ, ਮੇਰੀ ਮਤਲਬ ਪੈਲੀ ਵੀ ਆ ਗਈ, ਮਕਾਨ ਵੀ ਮੇਰਾ ਆ ਗਿਆ ਵਿੱਚ। ਮੈਂ ਤੁਹਾਡੇ ਮੀਡੀਆ ਨੂੰ ਪੁੱਛਣਾ ਚਾਹੁੰਦਾ ਵੀ ਮੈਂ ਕਿੱਧਰ ਜਾਊਂਗਾ ਜੀ?
ਜਿਹੜਾ ਜ਼ਮੀਨ ਦੇ ਵਿੱਚ ਬਣਾਇਆ ਹੋਇਆ ਵਾ।
ਪੈਲੀ ਵੀ ਆ ਗਈ, ਘਰ ਵੀ ਆ ਗਿਆ, ਕਿੱਧਰ ਜਾਵਾਂਗੇ ਜੀ ਅਸੀਂ? ਜੇ ਆਮ ਆਦਮੀ ਪਾਰਟੀ ਜਿਹੜੇ ਐਮਐਲਏ ਆ ਇਹ ਦੇ ਦੇਣ, ਬਥੇਰਾ ਲੁੱਟ ਕੇ ਖਾ ਲਿਆ 3-4 ਸਾਲਾਂ 'ਚ, ਥੋੜਾ ਰੁਪਈਆ ਬਣਾਇਆ ਇਹਨਾਂ ਨੇ, ਇਹ ਦੇ ਦੇਣ ਆਪਣੀਆਂ ਪੈਲੀਆਂ, ਅਸੀਂ ਕਾਹਤੋਂ ਦੇਵਾਂਗੇ ਜੀ?
ਤੇ ਇਹ ਜਿੰਨਾ ਲੁਧਿਆਣੇ ਦੇ, ਤੁਹਾਡਾ ਪਿੰਡ ਕਿਹੜਾ ਵਾ?
ਮੇਰਾ ਪਿੰਡ ਪੋਨਾ ਜੀ।
ਅੱਛਾ ਜੀ, ਉਹਦੀ ਜ਼ਮੀਨ ਕਿੰਨੀ ਆ ਰਹੀ ਹੈ?
ਪੋਨੇ ਦੀ ਮੈਂ ਹੈਗੀ 510 ਕਿੱਲੇ ਹੈਗੇ ਨੇ।
510 ਕਿੱਲੇ।
ਹਾਂਜੀ।
ਤੇ ਉਹ ਪਰਿਵਾਰ ਕਿੰਨੇ ਹੋਣਗੇ ਉਥੇ ਜਿਹੜੇ ਮੌਜੂਦ ਨੇ ਇਸ ਵੇਲੇ ਜਿਨ੍ਹਾਂ ਦੀ ਜ਼ਮੀਨ ਆਉਂਦੀ ਪਈ ਹੈ?
ਹੈਗੇ ਆ ਘੱਟੋ ਘੱਟ
ਸਾਰਾ ਪਿੰਡ ਹੀ ਆਉਂਦਾ ਪਿਆ ਵਾ।
ਇੱਕ ਪਾਸਾ ਆਉਂਦਾ ਜੀ ਪਿੰਡ ਦਾ, ਇੱਕ ਪਾਸਾ ਕਮਰਸ਼ੀਅਲ ਚ ਕਰਤਾ ਇਹਨਾਂ ਨੇ, ਇੱਕ ਪਾਸਾ ਰਹਿائشੀ ਦੇ ਵਿੱਚ ਕਰਤਾ।
ਓਕੇ, ਜਿਹੜੀਆਂ ਸਟੇਜਸ ਬਣਾਈਆਂ ਗਈਆਂ ਉਹਨਾਂ ਵਿੱਚ ਆਇਆ।
ਹਾਂਜੀ ਹਾਂਜੀ, ਉਹੀ ਮੈਂ ਹੁਣ ਤੁਹਾਡੇ ਮੂੰਹ ਦੇ ਉੱਪਰ ਪੁੱਛਣਾ ਚਾਹੁੰਦਾ ਵੀ ਅਸੀਂ ਜਾਈਏ ਕਿੱਧਰ ਨੂੰ, ਦੱਸਣ ਦਾ ਸਹੀ ਇਹ ਵੀ ਅਸੀਂ ਕੱਲ੍ਹ ਨੂੰ ਮਤਲਬ ਪੈਲੀ ਰਿਕਵਾਇਰ ਹੋ ਗਈ, ਸਾਡੇ ਪਸ਼ੂ ਆ, ਟਰੈਕਟਰ ਟਰਾਲੀਆਂ ਨੇ, ਅਸੀਂ ਕਿੱਥੇ ਲੈ ਕੇ ਜਾਵਾਂਗੇ?
ਜਿਹੜੇ ਸੰਸਮਾਂ ਨੇ ਲਏ ਹੋਏ ਨੇ ਜਿਹੜੇ,
ਹਾਂਜੀ, ਉਹ ਕਿੱਥੇ ਲੈ ਕੇ ਜਾਵਾਂਗੇ ਅਸੀਂ? ਸਾਡੇ ਕੋਲੇ ਪੈਲੀ ਚਲੀ ਗਈ, ਸਾਡੇ ਤਾਂ ਬੱਚਿਆਂ ਨੂੰ ਕਿਸੇ ਨੇ ਰਿਸ਼ਤਾ ਵੀ ਨਹੀਂ ਕਰਨਾ ਜੀ। ਤੁਸੀਂ ਵੀ ਆਮ ਜ਼ਿਮੀਂਦਾਰਾਂ ਦੇ ਘਰਾਂ ਦੇ ਮੁੰਡੇ ਲੱਗਦੇ ਆ ਮੈਨੂੰ, ਤੁਸੀਂ ਦੱਸੋ ਜੇ ਆਪਣੇ ਕੋਲੇ ਪੈਲੀ ਨਾ ਰਵਾਂਗੇ ਆਪਾਂ ਕੀ ਕਰਾਂਗੇ? ਫਿਰ ਤਾਂ ਮਰਨ ਮਰਾਈ ਆ ਜਾਂ ਮਰਾਂਗੇ, ਹੋਰ ਕੀ ਹੋਊਗਾ ਜੀ? ਆਉਣਗੇ ਆ ਕੇ ਮਰ ਜਾਂਗੇ ਬਸ। 50 ਸਾਲ ਦੇ ਹੋ ਗਏ, 10 ਸਾਲ ਦੀ ਉਮਰ ਰਹਿ ਗਈ, ਮਰੇ ਹੀ ਚੰਗੇ ਇਦੂ ਦਾ ਫਿਰ।
ਦੇਖੋ, ਪਹਿਲਾਂ ਤਾਂ ਸਾਡੀ ਦਿੱਲੀ ਲੜਾਈ ਰਹੀ ਐਮਐਸਪੀਆਂ ਦੀ ਖਾਤਰ, ਉਹ ਅਸੀਂ ਸੰਘਰਸ਼ ਜਿੱਤ ਕੇ ਆਏ। ਇਹ ਤਾਂ ਉਦੋਂ ਮਾੜੀ ਨੀਤੀ ਲੈ ਕੇ ਆ ਪਏ ਸਾਨੂੰ, ਠੀਕ ਹੈ, ਸਾਡੀਆਂ ਜ਼ਮੀਨਾਂ ਹੜੱਪਣ ਲਈ ਆ ਪਏ। ਇਹ ਤਾਂ ਸਾਡੇ ਲਈ ਬਹੁਤ ਮਾਰੂ ਨੀਤੀ ਆ, ਅਸੀਂ ਮਰਨ ਨੂੰ ਵੀ ਤਿਆਰ ਆ। ਪਿੰਡਾਂ 'ਚ ਆਉਣ ਦੀ ਇਹਨਾਂ ਤੇ ਮਨਾਹੀ ਕਰਤੀ। ਜੇ ਪਿੰਡਾਂ 'ਚ ਵੜਨਗੇ ਫਿਰ ਅਸੀਂ ਇਹਨਾਂ ਨੂੰ ਦੱਸਾਂਗੇ ਵੀ ਕਿੱਦਾਂ ਵੜੀਦਾ, ਠੀਕ ਹੈ ਨਾ। ਡਲਾ ਤੋਂ ਡਲਾ ਹੋਤਾ ਹੈ ਜਾਂ ਪੜਤਾ ਹੈ ਫਿਰ ਬਹੁਤ ਬੜਾ ਹੋਤਾ ਹੈ, ਠੀਕ ਹੈ ਨਾ। ਅਸੀਂ ਆਹ ਨੀਤੀਆਂ ਤਿਆਰ ਆ, ਅਸੀਂ ਸਾਰਾ ਖਤਮ ਹੋ ਜਾਣਗੇ, ਸਾਡੀਆਂ ਪੀੜ੍ਹੀਆਂ ਕਿੱਥੋਂ ਖਾਣਗੀਆਂ, ਠੀਕ ਹੈ ਨਾ। ਇਸ ਕਰਕੇ ਅਸੀਂ ਤੁਹਾਡੇ ਮੀਡੀਆ ਜਰੀਏ ਇਹ ਦੱਸਣਾ ਚਾਹੁੰਦੇ ਆ ਵੀ ਠੀਕ ਹੈ, ਅੱਗੇ ਤਾਂ ਅਸੀਂ ਐਮਐਸਪੀ ਪਿੱਛੇ ਲੜਦੇ ਸੀਗੇ, ਠੀਕ ਹੈ, ਇਹ ਤਾਂ ਜ਼ਮੀਨਾਂ ਹੜੱਪਣ ਤੇ ਆ ਪਰੇ ਪੈਗ ਲਾ ਕੇ ਭਗਵੰਤ ਮਾਨ ਦਾਰੂ ਪੀ ਕੇ ਹੱਥ ਨੂੰ ਬਿਆਨ ਦੇਣ ਲੱਗ ਜਾਂਦਾ। ਇਹ ਆਪਦਾ 1.5 ਸਾਲ ਜਿਹੜਾ ਕੱਟਣਾ ਆਪਦਾ ਕੱਟ ਲਵੇ ਲੋਕ ਛਿਪ ਕੇ, ਇਹਦੀ ਸਰਕਾਰ ਆਉਣ ਸਮੇਂ ਖਤਮ ਕਰ ਦਾਂਗੇ।
ਇਹ ਲੜਾਈ ਹੈ ਜਿਹੜੀ, ਇਹ ਫਸਲਾਂ ਦੀ ਨਹੀਂ, ਇਹ ਨਸਲਾਂ ਦੀ ਰਹਿ ਗਈ ਜੀ ਹੁਣ। ਇਸ ਕਰਕੇ ਅਸੀਂ ਭਗਵੰਤ ਮਾਨ ਨੂੰ ਇਹ ਦੱਸ ਦਿੰਦੇ ਆ ਵੀ ਜਦੋਂ ਗਾਂਹ ਨੂੰ ਸਰਕਾਰ ਉਹਦੇ ਲਿਆਉਣਾ ਚਾਹੁੰਦਾ, ਜੋ ਸੰਘਰਸ਼ਾਂ ਲੋਕਾਂ ਸੜਕਾਂ 'ਤੇ ਬੈਠ ਕੇ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਆ ਕੇ ਆਪਦੇ ਐਮਐਲਏ ਨੂੰ ਭੇਜ ਕੇ ਉਹਨਾਂ ਨੂੰ ਉਹਨਾਂ ਦੀ ਮੀਟਿੰਗਾਂ ਅਟੈਂਡ ਕਰਕੇ ਇਹ ਸੰਘਰਸ਼ ਦੇ ਵਿੱਚ ਕਿਉਂ ਸੰਘਰਸ਼ ਹੋ ਰਿਹਾ, ਕਾਹਤੋਂ ਹੋ ਰਿਹਾ, ਉਹਦੇ ਵਿੱਚ ਆ ਕੇ ਆਪਦੀ ਮੀਟਿੰਗਾਂ ਕਰਨ ਤੇ ਆਪਦੀ ਕੈਬਨਿਟ ਬਣਾ ਕੇ ਵਿਧਾਨ ਸਭਾ ਦੇ ਵਿੱਚ ਕੋਈ ਬਿੱਲ ਨੂੰ ਰੱਦੀ ਟੋਕਰੇ ਸੁੱਟ ਕੇ ਫਿਰ ਲੋਕਾਂ ਦੇ ਵਿੱਚ ਆਉਣਗੇ, ਫਿਰ ਇਹਨਾਂ ਦਾ welcome ਆ। ਨਹੀਂ ਕਦਾ ਚਿੱਤ ਅਸੀਂ ਇਹਨਾਂ ਨੂੰ ਮੰਨ ਲਓ 27 ਦੇ ਵਿੱਚ ਪਿੰਡਾਂ ਦੇ ਵਿੱਚ ਲੋਕ ਵੜ ਨਹੀਂ ਦੇਣਗੇ, ਲੋਕਾਂ ਨੂੰ ਇੰਨਾ ਵਿਰੋਧ ਹੋ ਚੁੱਕਿਆ ਇਹਨਾਂ ਦਾ, ਕਿਉਂਕਿ ਲੋਕਾਂ ਦਾ 3.5 ਸਾਲਾਂ 'ਚ ਇਹਨਾਂ ਤੋਂ ਮਨ ਖੱਟਾ ਕਰਤਾ ਕਿ ਚਲੋ ਦੂਜਿਆਂ ਨੇ ਤਾਂ 70 ਸਾਲ ਲੁੱਟੇ ਹੀ ਸੀ, 35 ਸਾਲ ਦੂਜੇ ਲੁੱਟ ਕੇ, 35 ਕਾਂਗਰਸ ਵਾਲੇ ਲੁੱਟ ਗਏ, ਲੋਕਾਂ ਨੇ ਬੜੇ ਮਾਣ ਨਾਲ ਲਿਆਏ ਸੀ ਇਹਨਾਂ ਨੂੰ ਬਈ ਚਲੋ ਦੂਜਿਆਂ ਚੋਰਾਂ ਤੋਂ ਖਹਿੜਾ ਛੁੱਟਿਆ। ਇਸ ਕਰਕੇ ਆ ਬਈ ਅਸੀਂ ਇਹ ਗੱਲ ਕਦਾ ਜਿੱਤ ਲੋਕ ਬਰਦਾਸ਼ਤ ਨਹੀਂ ਕਰਨਗੇ, ਅਸੀਂ ਜ਼ਮੀਨਾਂ ਆਪਦੀਆਂ ਬਿਲਕੁਲ ਨਹੀਂ ਵੇਚਣ ਦੇਣੀਆਂ ਜੀ। ਹਾਂ,
ਅੱਛਾ, ਅਖੀਰ ਦੇ ਵਿੱਚ ਕੀ ਲੱਗਦਾ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਦੇ ਅਗੇਂਸਟ ਜਿਹੜੇ ਆ ਕਿਸਾਨ ਜਾਂਦੇ ਪਏ ਨੇ, ਵੀ ਇਹਦਾ ਸਿੱਟਾ ਕੀ ਨਿਕਲ ਕੇ ਆਊਗਾ?
ਸਿੱਟਾ ਇਹੀ ਆ ਜੀ, ਕਿਸਾਨਾਂ ਦੀ ਜਿੱਤ ਹੋਊਗੀ ਜੀ। ਪਰਮਾਤਮਾ ਦੀ ਕਿਰਪਾ ਦੇ ਨਾਲ ਜ਼ਮੀਨਾਂ ਕਿਸਾਨਾਂ ਦੇ ਕੋਲ ਰਹਿਣਗੀਆਂ। ਜਿੰਨੀਆਂ ਵੀ ਜਥੇਬੰਦੀਆਂ ਵਾ, ਕਿਸਾਨ ਮਜ਼ਦੂਰ ਏਕਤਾ, ਇਹਨਾਂ ਦੀ ਜਿੱਤ ਹੋਊਗੀ। ਇਹ ਸਿੱਟਾ ਇਹ ਨਿਕਲੂਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਵੱਲ ਨਹੀਂ ਝਾਕੂਗੀ। ਹਾਂਜੀ।
ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।